ਖਬਰਾਂ ਦੇ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਨਜ਼ਰ ਮਾਰਦੇ ਹਾਂ ਅੱਜ ਦੀਆਂ ਖਾਸ ਖਬਰਾਂ ਤੇ। ਕਪੂਰਥਲਾ ਦੇ ਗੁਰੂ ਨਾਨਕ ਸਟੇਡੀਅਮ ਵਿਖੇ ਇੱਕ ਮਾਰਚ ਨੂੰ ਦੁਆਬਾ ਸਪੋਰਟਸ ਕਲੱਬ ਵੱਲੋਂ ਕਬੱਡੀ ਚੈਂਪੀਅਨਸ਼ਿਪ ਕਰਵਾਈ ਜਾ ਰਹੀ ਹੈ, ਜਿਸ ਨੂੰ ਲੈ ਕੇ ਤਿਆਰੀਆਂ ਸ਼ੁਰੂ ਕਰ ਦਿੱਤੀਆਂ ਗਈਆਂ ਹਨ। ਕਲੱਬ ਦੇ ਜ਼ਿਆਦਾਤਰ ਅਹੁਦੇਦਾਰ ਪੰਜਾਬ ਪਹੁੰਚ ਚੁੱਕੇ ਹਨ ਤੇ ਇਸ ਮੌਕੇ ਤੇ ਗੁਰੂ ਨਾਨਕ ਸਟੇਡੀਅਮ ਵਿਖੇ ਸਪੋਰਟਸ ਕਲੱਬ ਵੱਲੋਂ ਤਿਆਰੀਆਂ ਨੂੰ ਲੈ ਕੇ ਮੀਟਿੰਗ ਕੀਤੀ ਗਈ। ਕਬੱਡੀ ਚੈਂਪੀਅਨਸ਼ਿਪ ਵਿੱਚ ਪੰਜਾਬ ਦੇ ਜ਼ਿਲ੍ਹਿਆਂ ਦੀਆਂ ਟੀਮਾਂ ਤੇ ਹਰਿਆਣਾ ਦੀ ਟੀਮ ਵੀ ਹਿੱਸਾ ਲਵੇਗੀ। ਕਬੱਡੀ ਚੈਂਪੀਅਨਸ਼ਿਪ ਦੀ ਜੇਤੂ ਟੀਮ ਨੂੰ ਪਹਿਲਾ ਇਨਾਮ ਪੰਜ ਲੱਖ ਰੁਪਏ ਤੇ ਦੂਜਾ ਇਨਾਮ ਚਾਰ ਲੱਖ ਰੁਪਏ ਦਿੱਤਾ ਜਾਵੇਗਾ, ਜਦਕਿ ਕਬੱਡੀ ਚੈਂਪੀਅਨਸ਼ਿਪ ਦੇ ਬੈਸਟ ਰੇਡਰ ਅਤੇ ਜਾਫੀ ਨੂੰ ਬੁਲਟ ਮੋਟਰਸਾਈਕਲ ਦੇ ਕੇ ਸਨਮਾਨਿਤ ਕੀਤਾ ਜਾਵੇਗਾ।
ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਤੇ ਤੁਹਾਡੇ ਚੈਨਲ ਨੂੰ ਤੇ ਬਾਕੀ ਵੇਖਣ ਵਾਲੇ ਦਰਸ਼ਕਾਂ ਨੂੰ ਸਾਡੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਦੁਆਬਾ ਸਪੋਰਟਸ ਕਲੱਬ ਦੇ ਅਹ, ਜੋ ਕਿ ਇਹ ਚੈਂਪੀਅਨਸ਼ਿਪ ਹੋਣ ਜਾ ਰਹੀ ਹੈ, ਉਹਦੇ ਵਿੱਚ ਪਹਿਲਾ ਪ੍ਰਾਈਜ਼ ਪੰਜ ਲੱਖ ਰੁਪਈਆ, ਦੂਜਾ ਪ੍ਰਾਈਜ਼ ਚਾਰ ਲੱਖ ਰੁਪਈਆ, ਨਾਲ ਬੈਸਟਾਂ ਨੂੰ ਅਹ, ਬੁਲਟ ਮੋਟਰਸਾਈਕਲ ਦਿੱਤੇ ਜਾਣਗੇ। ਤੇ ਉੱਥੇ ਜਿੱਥੇ ਖੇਡ ਵਧੀਆ ਹੋ ਰਹੀ ਹੈ, ਉੱਥੇ ਬੱਬੂ ਮਾਨ ਦਾ ਖੁੱਲ੍ਹਾ ਅਖਾੜਾ ਲੱਗ ਰਿਹਾ ਆ। ਸਾਡੀ ਦੁਆਬਾ ਸਪੋਰਟਸ ਕਲੱਬ ਜਿਹੜੀ ਹੈ, ਸਾਰੇ ਹਰਦਵਿੰਦਰ ਦੁੱਲਾ ਤੇ ਬਲਜੀਤ ਸਿੰਘ ਬੀਤਾ ਭਾਜੀ ਤੇ ਪਰਮਜੀਤ ਧੰਜੂ, ਚਰਨਜੀਤ ਚੰਨਾ ਤੇ ਜੱਸ ਖਹਿਰਾ ਤੇ ਨਾਲ ਸਾਡੇ ਪਿੰਦੂ ਹੁਣੀ ਆਪਣੇ ਤੇ ਬਾਕੀ ਸਾਰੇ ਸਾਡੇ ਭਰਾ ਤੇ ਬੱਗੀ ਹੁਣੀ ਸਾਰੇ ਖੜੇ ਆ ਇੱਥੇ। ਅਸੀਂ ਅਹ, ਵਧੀਆ ਉਪਰਾਲਾ ਇੱਕ ਕਰਨ ਜਾ ਰਹੇ ਆ ਅਹ, ਕਬੱਡੀ ਦੀ, ਅਹ, ਜਿਹੜੀ ਪਹਿਲਾਂ ਵੀ ਚਲੋ ਹੁੰਦੀ ਰਹੀ ਕਬੱਡੀ, ਪਰ ਐਤਕੀ ਅਸੀਂ ਨਵਾਂ ਇੱਕ ਚੈਂਪੀਅਨਸ਼ਿਪ ਕਰਾਉਣ ਜਾ ਰਹੇ ਆ। ਅੱਠ ਜ਼ਿਲ੍ਹੇ ਜਿਹਦੇ ਵਿੱਚ ਖੇਡਣਗੇ ਤੇ ਬਹੁਤ ਹੀ ਚੋਟੀ ਦੀਆਂ ਅਹ, ਟੀਮਾਂ ਖੇਡਣਗੀਆਂ ਤੇ ਸਟਾਰ ਪਲੇਅਰ ਸਾਰੇ ਖੇਡਣਗੇ।
ਵੈਸੇ ਇੱਦਾਂ ਹੈ ਕਿ ਜਿੱਦਾਂ ਸੋਨੂ ਨੇ ਸਾਰਾ ਕੁਝ ਦੱਸ ਹੀ ਦਿੱਤਾ, ਟੀਮਾਂ ਜਿਹੜੀਆਂ ਖੇਡਣੀਆਂ ਆ, ਰੈਸਲਿੰਗ, ਉਸ ਤੋਂ ਇਲਾਵਾ ਬੱਬੂ ਮਾਨ ਦਾ ਖੁੱਲ੍ਹਾ ਅਖਾੜਾ ਹੋਊਗਾ ਸ਼ਾਮ ਨੂੰ। ਤੇ ਸਾਡੀ ਅਹ, ਉਮੀਦ ਆ, ਆਸ ਆ ਦਰਸ਼ਕਾਂ ਤੋਂ ਵੀ ਤੇ ਸਾਰੇ ਕਬੱਡੀ ਪ੍ਰੇਮੀਆਂ ਤੋਂ ਕਿ ਹੁੰਮ ਹੁਮਾ ਕੇ ਪਹੁੰਚੋ ਤੇ ਵੱਧ ਤੋਂ ਵੱਧ ਸਾਡਾ ਸਾਥ ਦਿਓ ਇਹਦੇ ਵਿੱਚ, ਕਿਉਂਕਿ ਇਹ ਪਹਿਲੀ ਵਾਰੀ ਅਸੀਂ ਇਹ ਉਪਰਾਲਾ ਕਰਨ ਲੱਗੇ ਆ ਤੇ ਇਹਦੇ ਵਿੱਚ ਅਹ, ਸਾਰੇ ਸਪੋਰਟਰਾਂ ਦਾ ਸਾਥ ਬਹੁਤ ਜ਼ਰੂਰੀ ਹੈ ਜੀ।
ਸਰਕਾਰੀ ਸਮਾਰਟ ਸਕੂਲ ਧਰਮਕੋਟ ਰੰਧਾਵਾ ਦੇ ਪੰਜਾਬੀ ਅਧਿਆਪਕ ਹਰਪਾਲ ਸਿੰਘ ਅੱਜ ਵੀ ਕਲਮ ਵਾਲੇ ਵਿਰਸੇ ਨਾਲ ਆਪਣੇ ਸਕੂਲ ਦੇ ਵਿਦਿਆਰਥੀਆਂ ਨੂੰ ਜੋੜ ਕੇ ਰੱਖੇ ਹੋਏ ਹਨ। ਕਲਮ ਨਾਲ ਲਿਖਣ ਵਿੱਚ ਉਹਨਾਂ ਦੇ ਸਰਕਾਰੀ ਸਕੂਲ ਦੇ ਬੱਚਿਆਂ ਨੂੰ ਇੰਨਾ ਮਾਹਿਰ ਬਣਾ ਦਿੱਤਾ ਹੈ ਕਿ ਲਗਾਤਾਰ ਪੰਜ ਸਾਲ ਤੋਂ ਇਹ ਵਿਦਿਆਰਥੀ ਸੂਬਾ ਪੱਧਰ ਤੇ ਸੁੰਦਰ ਲਿਖਾਈ ਮੁਕਾਬਲੇ ਜਿੱਤਦੇ ਆ ਰਹੇ ਹਨ।
ਮੇਰਾ ਨਾਮ ਜਸਪਾਲ ਸਿੰਘ ਹੈ ਜੀ। ਮੈਂ ਬਤੌਰ ਪੰਜਾਬੀ ਮਾਸਟਰ ਸਰਕਾਰੀ ਹਾਈ ਸਮਾਰਟ ਸਕੂਲ ਧਰਮਕੋਟ ਬੱਗਾ ਵਿਖੇ ਸੇਵਾ ਨਿਭਾ ਰਿਹਾ ਜੀ।
ਕਲਮ ਦੇ ਨਾਲ ਜਿਹੜੇ ਆ ਉਹ ਗਿਣਵੇਂ ਚੁਣਵੇਂ ਆਪਾਂ, ਕਿਉਂਕਿ ਮੁਕਾਬਲੇ ਨੂੰ ਮੁੱਖ ਰੱਖ ਕੇ ਤਿਆਰੀ ਕਰਵਾਈ ਜਾਂਦੀ ਆ, ਅਤੇ ਜੇਕਰ ਪੈੱਨ ਦੀ ਗੱਲ ਕਰੀਏ ਤਾਂ ਉਹ ਅਣਗਿਣਤ ਬੱਚੇ ਹਨ ਕਿ ਜਿਹੜੇ ਪੈੱਨ ਦੇ ਨਾਲ ਸੁੰਦਰ ਲਿਖਾਈ ਜਿਹੜੇ ਉਹ ਲਿਖ ਰਹੇ ਨੇ। ਛੋਟੇ ਬੱਚੇ ਜਿਹੜੇ ਆ ਉਹ ਬੜੀ ਜਲਦੀ ਸਿੱਖਣ ਸਮਰੱਥਾ ਜਿਹੜੀ ਆ ਉਹਨਾਂ ਦੀ ਬਹੁਤ ਜ਼ਿਆਦਾ ਹੁੰਦੀ ਆ। ਉਹ ਕਹਿੰਦੇ ਉਹਨਾਂ ਦਾ ਸੁਭਾਅ ਜਿਹੜਾ ਇੱਕ ਨਕਲਚੀ ਬਾਂਦਰ ਦੀ ਤਰ੍ਹਾਂ ਹੁੰਦਾ, ਇੱਕ ਵਾਰੀ ਉਹਨਾਂ ਨੂੰ ਦੱਸਣਾ ਪੈਂਦਾ ਹੈ, ਫਿਰ ਉਹ ਆਪੇ ਸ਼ੁਰੂ ਹੋ ਜਾਂਦੇ ਹਨ। ਔਰ ਬੱਚਿਆਂ ਦਾ ਦਿਮਾਗ ਜਿਹੜਾ ਹੈ ਉਹ ਸਿੱਖਣ ਵਾਸਤੇ ਬਹੁਤ ਤੀਵਰ ਹੁੰਦਾ ਹੈ, ਉਹ ਬੜੀ ਆਸਾਨੀ ਦੇ ਨਾਲ ਉਹ ਸਿੱਖਣਾ ਜਾਂਦੇ ਆ। ਡਿਜੀਟਲ ਜ਼ਮਾਨਾ ਵਾ, ਸਮੇਂ ਦੇ ਨਾਲ ਬੜੀ ਚੀਜ਼ਾਂ 'ਚ ਬਦਲਾਅ ਜਿਹੜਾ ਉਹ ਵੇਖਣ ਨੂੰ ਮਿਲਦਾ, ਪਰ ਆਪਣੇ ਪੁਰਾਤਨ ਵਿਰਸੇ ਨੂੰ ਜਿਹੜਾ ਅੱਖੋਂ ਪਰੋਖੇ ਕਰਨਾ ਵੀ ਕਿਸੇ ਪ੍ਰਕਾਰ ਦੀ ਅਕਲਮੰਦੀ ਨਹੀਂ ਮੈਂ ਤਾਂ ਗਿਣਦਾ। ਤੋ ਇੱਕ ਛੋਟਾ ਜਿਹਾ ਉਪਰਾਲਾ ਆਪਾਂ ਕਰ ਰਹੇ ਹਾਂ ਕਿ ਇੱਕ ਤਾਂ ਬੱਚਿਆਂ ਦੀ ਲਿਖਾਈ ਜਿਹੜੀ ਸੁੰਦਰ ਹੋ ਰਹੀ ਆ, ਦੂਸਰੀ ਆਪਣੀ ਪੁਰਾਤਨ ਵਿਰਾਸਤ ਜਿਹੜੀ ਆ ਉਸ ਨੂੰ ਵੀ ਆਪਾਂ ਸਾਂਭਣ ਦੀ ਜਿਹੜੀ ਆ ਕੋਸ਼ਿਸ਼ ਕਰ ਰਹੇ ਹਾਂ।
ਕਿੰਨਾ ਸਮਾਂ ਲਗਾਉਂਦੇ ਕਲਾਸ 'ਚ ਇੱਕ ਪੰਜਾਬੀ ਭਾਸ਼ਾ ਵਾਸਤੇ ਇਸ ਤਰ੍ਹਾਂ ਵਿਰਸੇ ਨੂੰ?
ਇਹਦੇ ਵਾਸਤੇ ਬੱਚਿਆਂ ਨੂੰ ਆਪਾਂ ਅੱਧਾ ਘੰਟਾ ਰੋਜ਼ ਅਭਿਆਸ ਵਾਸਤੇ ਦਿੰਦੇ ਹਾਂ ਜੀ।
ਵੱਖਰਾ ਪੀਰੀਅਡ ਲੱਗਦਾ ਹੈ?
ਨਹੀਂ, ਵੱਖਰਾ ਪੀਰੀਅਡ ਕੋਈ ਨਹੀਂ ਆ, ਉਹਨਾਂ ਨੂੰ ਘਰ ਆਪਾਂ ਸ਼ੀਟ ਦੇ ਦਿੰਦੇ ਹਾਂ, ਉਹ ਘਰ ਬੈਠ ਕੇ ਆਰਾਮ ਨਾਲ ਲਿਖ ਕੇ ਲੈ ਆਉਂਦੇ ਨੇ। ਉਸ ਤੋਂ ਬਾਅਦ ਮੈਂ ਅਗਲੇ ਦਿਨ ਉਹਨਾਂ ਦੀ ਸ਼ੀਟ ਵੇਖ ਕੇ ਉਹਨਾਂ ਦੀਆਂ ਜਿਹੜੀਆਂ ਤਰੁੱਟੀਆਂ ਹੁੰਦੀਆਂ ਉਹ ਦੱਸ ਦਿੰਦਾ ਉਹਨਾਂ ਨੂੰ, ਫਿਰ ਉਹ ਸੁਧਾਰ ਕਰਦੇ ਨੇ ਉਹਨਾਂ ਵਿੱਚ।
ਬੱਚੇ ਕੰਪੀਟੀਸ਼ਨ 'ਤੇ ਵੀ ਗਏ ਕਦੇ?
ਹਾਂਜੀ, ਬਿਲਕੁਲ ਜੀ, ਬੱਚੇ ਮੇਰੇ ਲਗਭਗ ਪਿਛਲੇ ਚਾਰ ਪੰਜ ਸਾਲਾਂ ਤੋਂ ਸਿੱਖਿਆ ਵਿਭਾਗ ਵੱਲੋਂ ਕਰਵਾਏ ਜਾ ਰਹੇ ਜਿਹੜੇ ਸੁੰਦਰ ਲਿਖਾਈ ਦੇ ਮੁਕਾਬਲੇ ਆ, ਉਹਨਾਂ ਦੇ ਵਿੱਚ ਹਮੇਸ਼ਾ ਹੀ ਪਹਿਲੀਆਂ ਦੂਜੀਆਂ ਪੁਜ਼ੀਸ਼ਨਾਂ 'ਤੇ ਕਾਬਜ਼ ਰਹੇ ਨੇ ਔਰ ਬੜਾ ਮਾਣ ਮਹਿਸੂਸ ਹੁੰਦਾ ਹੈ ਕਿ ਚਲੋ ਆਪਾਂ ਇਸ ਦੇ ਜ਼ਰੀਏ ਕੁਛ ਨਾ ਕੁਛ ਜਿਹੜਾ ਉਹ ਚੰਗਾ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ।
ਮੈਰੀਟੋਰੀਅਸ ਟੀਚਰਜ਼ ਯੂਨੀਅਨ ਪੰਜਾਬ ਦੀ ਇਕਾਈ ਗੁਰਦਾਸਪੁਰ ਵੱਲੋਂ ਮੈਰੀਟੋਰੀਅਸ ਸਕੂਲ ਦੇ ਗੇਟ ਅੱਗੇ ਛੁੱਟੀ ਤੋਂ ਬਾਅਦ ਪੰਜਾਬ ਸਰਕਾਰ ਦੇ ਲਾਰਿਆਂ ਦੀ ਪੰਡ ਫੂਕੀ ਗਈ। ਪੰਜਾਬ ਸਰਕਾਰ ਦਾ ਪਿੱਟ ਸਿਆਪਾ ਕਰਦਿਆਂ ਮੈਰੀਟੋਰੀਅਸ ਅਧਿਆਪਕਾਂ ਵੱਲੋਂ ਜ਼ੋਰਦਾਰ ਨਾਅਰੇਬਾਜ਼ੀ ਕੀਤੀ ਗਈ ਤੇ ਹਰਪ੍ਰੀਤ ਗੋਨਿਆਣਾ ਤੇ ਹਰਪ੍ਰੀਤ ਦਸੂਹਾ ਨੇ ਕਿਹਾ ਹੈ ਕਿ ਸਰਕਾਰ ਦੇ ਲਾਰਿਆਂ ਨੂੰ ਹੁਣ ਸਹਿਣ ਨਹੀਂ ਕੀਤਾ ਜਾਵੇਗਾ।
ਇਹ ਜਿਹੜਾ ਰੋਸ ਪ੍ਰਦਰਸ਼ਨ ਆ ਉਹ ਕਰ ਰਹੇ ਹਾਂ। ਅਸੀਂ ਅੱਜ ਪੰਜਾਬ ਸਰਕਾਰ ਦੇ ਜਿਹੜੇ ਲਾਰਿਆਂ ਦੀ ਪੰਡ ਆ ਉਹਨੂੰ ਅਸੀਂ ਫੂਕ ਰਹੇ ਹਾਂ, ਕਿਉਂਕਿ ਇਹ ਸਰਕਾਰ ਜਿਹੜੀ ਸਿੱਖਿਆ ਕ੍ਰਾਂਤੀ ਦੇ ਨਾਂ ਤੇ ਪੰਜਾਬ ਦੇ ਵਿੱਚ ਆਈ ਸੀ ਔਰ ਵੱਧ ਚੜ੍ਹ ਕੇ ਜਿਹੜੇ ਅਸੀਂ ਕੱਚੇ ਅਧਿਆਪਕ ਉਹਨਾਂ ਨੇ ਇਸ ਸਰਕਾਰ ਨੂੰ ਬਣਾਉਣ ਦੇ ਵਿੱਚ ਆਪਣਾ ਹਿੱਸਾ ਪਾਇਆ ਸੀ। ਅੱਜ ਉਹ ਸਰਕਾਰ ਲਗਾਤਾਰ ਪਿਛਲੇ ਤਿੰਨ ਸਾਲਾਂ ਤੋਂ ਸਾਨੂੰ ਲਗਾਤਾਰ ਲਾਰੇ ਤੇ ਲਾਰਾ ਲਾ ਰਹੀ ਹੈ। ਪਿਛਲੇ ਕੁਝ ਸਮੇਂ ਤੋਂ ਜਿਹੜੇ ਸਾਡੇ ਸਿੱਖਿਆ ਮੰਤਰੀ ਹੈਗੇ ਆ ਹਰਜੋਤ ਬੈਂਸ ਹੋਰੀ, ਉਹ ਲਗਾਤਾਰ ਮੀਟਿੰਗਾਂ ਤੋਂ ਭੱਜ ਰਹੇ ਆ ਔਰ ਸਾਡੇ ਨਾਲ ਲਾਰੇ ਤੇ ਲਾਰਾ ਲਾ ਰਹੇ ਹੈਗੇ ਆ। ਅੱਜ ਅਸੀਂ ਇਸੇ ਲਈ ਇਹ ਜਿਹੜੀ ਲਾਰੇ ਦੀ ਪੰਡ ਆ ਪੰਜਾਬ ਸਰਕਾਰ ਦੀ ਉਹ ਫੂਕੀ ਆ, ਤਾਂ ਜੋ ਸਰਕਾਰ ਨੂੰ ਸਰਕਾਰ ਦੇ ਕੰਨਾਂ ਤੱਕ ਇਹ ਗੱਲ ਪਹੁੰਚ ਸਕੇ ਔਰ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਫਿਰ ਤੋਂ ਦੁਬਾਰਾ ਜਿਹੜਾ ਆਪਣਾ ਰੋਸ ਪ੍ਰਦਰਸ਼ਨ ਹੈ ਉਹ ਵੱਡੇ ਪੱਧਰ ਦੇ ਉੱਤੇ ਸਿੱਖਿਆ ਮੰਤਰੀ ਦੇ ਪਿੰਡ ਜਿਹੜਾ ਗੰਭੀਰਪੁਰ ਆ ਉੱਥੇ ਕਰਨ ਜਾ ਰਹੇ ਹਾਂ। ਲਾਰਾ ਸਾਨੂੰ ਇਹ ਲਾਇਆ ਜੀ, ਪਿਛਲੇ ਸਮੇਂ ਦੇ ਦੌਰਾਨ ਦਿੱਲੀ ਇਲੈਕਸ਼ਨ ਦੇ ਕਰਕੇ ਸਾਨੂੰ ਮੀਟਿੰਗ ਮਿਲੀ ਸੀ, ਉਹ ਮੀਟਿੰਗ ਲਗਾਤਾਰ ਤਿੰਨ ਵਾਰ ਜਿਹੜੀ ਆ ਉਹ ਬਦਲ ਦਿੱਤੀ ਗਈ ਆ। ਪਹਿਲਾਂ ਅੱਠ ਤਰੀਕ ਰੱਖੀ ਗਈ, ਫਿਰ ਉਹਨੂੰ ਵਧਾ ਕੇ ਦਸ ਤਰੀਕ ਰੱਖਿਆ ਗਿਆ, ਉਸ ਤੋਂ ਬਾਅਦ ਉਹ ਵੀ ਤਰੀਕ ਜਿਹੜੀ ਆ ਵੀਹ ਤਰੀਕ ਰੱਖਿਆ ਗਿਆ, ਉਹ ਤਰੀਕ ਫਿਰ ਤੋਂ ਜਿਹੜੀ ਆ ਬਦਲ ਦਿੱਤੀ ਗਈ ਆ ਹੁਣ। ਸੋ ਅਸੀਂ ਮੰਗ ਸਾਡੀ ਹੈਗੀ ਹੈ ਕਿ ਸਾਨੂੰ ਸਿੱਖਿਆ ਵਿਭਾਗ ਦੇ ਵਿੱਚ ਰੈਗੂਲਰ ਕੀਤਾ ਜਾਵੇ। ਅਸੀਂ ਜਿਹੜੇ ਅਧਿਆਪਕ ਹੈਗੇ ਆ ਉਹ ਉੱਚ ਯੋਗਤਾ ਪ੍ਰਾਪਤ ਸਾਡੇ ਅਧਿਆਪਕ ਹੈਗੇ ਆ, ਪ੍ਰੋਪਰ ਚੈਨਲ ਦੇ ਥਰੂ ਭਰਤੀ ਹੋਏ ਆ।
ਦੋ ਹਜ਼ਾਰ ਅਠਾਰਾਂ ਦੇ ਵਿੱਚ ਪੰਜਾਬ ਸਰਕਾਰ ਨੇ ਇੱਕ ਨੋਟੀਫਿਕੇਸ਼ਨ ਜਾਰੀ ਕੀਤਾ ਸੀਗਾ, ਜਿਹਦੇ ਵਿੱਚ ਅੱਠ ਹਜ਼ਾਰ ਅੱਠ ਸੌ ਅਠਾਸੀ ਅਧਿਆਪਕਾਂ ਨੂੰ ਸਿੱਖਿਆ ਵਿਭਾਗ ਦੇ ਵਿੱਚ ਜਿਹੜੇ ਸੁਸਾਇਟੀਆਂ ਦੇ ਅਧਿਆਪਕ ਸੀਗੇ ਉਹਨਾਂ ਨੂੰ ਰੈਗੂਲਰ ਕੀਤਾ ਗਿਆ ਸੀ, ਪਰ ਜਿਹੜੇ ਢਾਈ ਸੌ ਦੇ ਕਰੀਬ ਅਧਿਆਪਕ ਸੀਗੇ ਮੈਰੀਟੋਰ ਸਕੂਲਾਂ ਦੇ ਵਿੱਚ, ਉਹਨਾਂ ਨੂੰ ਇਸ ਪਾਲਿਸੀ ਦੇ ਵਿੱਚ ਨਹੀਂ ਲਿਆਂਦਾ ਗਿਆ ਔਰ ਅੱਜ ਤੱਕ ਕੱਚੇ ਜਿਹੜੇ ਹੈਗੇ ਆ ਉਹ ਨ- ਕੱਚੀ ਨੌਕਰੀ ਦਾ ਸੰਤਾਪ ਹੰਢਾ ਰਿਹਾ। ਅਸੀਂ ਇਹੀ ਕਰ ਮੰਗ ਕਰਦੇ ਹਾਂ ਕਿ ਜਿਹੜਾ ਸਾਨੂੰ ਜਲਦ ਤੋਂ ਜਲਦ ਸਰਕਾਰ ਜਿਹੜੀ ਹੈਗੀ ਆ ਉਹ ਦੋ ਹਜ਼ਾਰ ਅਠਾਰਾਂ ਦੇ ਨੋਟੀਫਿਕੇਸ਼ਨ ਦੇ ਆਧਾਰ ਤੇ ਸਿੱਖਿਆ ਵਿਭਾਗ ਦੇ ਵਿੱਚ ਰੈਗੂਲਰ ਕਰੇ।
ਕਿੰਨੇ ਟੀਚਰ ਹੈਗੇ ਨੇ, ਕਿੰਨੇ ਪੰਜਾਬ 'ਚ?
ਅਸੀਂ ਲਗਭਗ ਦੋ ਸੌ ਅੱਸੀ ਦੇ ਕਰੀਬ ਜਿਹੜੇ ਆ ਅ, ਕੁੱਲ ਟੀਚਰ ਹੈਗੇ ਆ ਮੈਰੀਟੋਰ ਸਕੂਲਾਂ ਦੇ ਵਿੱਚ, ਦਸ ਸਕੂਲ ਹੈਗੇ ਜਿਹੜੇ।
ਸ- ਭਾਜੀ, ਸਾਡੀਆਂ ਸਭ ਤੋਂ ਮੇਨ ਮੰਗ ਤਾਂ ਇਹੀ ਹੈ ਕਿ ਸਾਨੂੰ ਸਿੱਖਿਆ ਵਿਭਾਗ ਦੇ ਵਿੱਚ ਰੈਗੂਲਰ ਕੀਤਾ ਜਾਵੇ, ਕਿਉਂਕਿ ਜਦੋਂ ਇਹ ਸਰਕਾਰ ਆਈ ਸੀਗੀ ਤੇ ਭਗਵੰਤ ਮਾਨ ਇਹ ਗੱਲ ਕਹਿੰਦਾ ਸੀ ਕਿ ਮੈਨੂੰ ਹਰਾ ਪੈਨ ਦੇ ਦਿਓ, ਸਿਵਲ ਸਕੱਤਰੇਟ ਦੀਆਂ ਪੌੜੀਆਂ ਚੜ੍ਹਾ ਦਿਓ, ਮੈਂ ਤੁਹਾਡੇ ਸਾਰੇ ਮਸਲੇ ਹੱਲ ਕਰ ਦੂੰਗਾ। ਪਰ ਤਾਂ ਤੁਸੀਂ ਦੇਖ ਰਹੇ ਹੋ, ਸਿੱਖਿਆ ਦੇ ਨਾਲ ਨਾਲ ਸਾਰੇ ਹੀ ਪੰਜਾਬ ਜਿਹੜਾ ਉਹ ਆਪਣੀਆਂ ਮੰਗਾਂ ਲੈ ਕੇ ਤੁਰਿਆ ਫਿਰਦਾ ਸੜਕਾਂ ਤੇ, ਪਰ ਕਿਸੇ ਦੀ ਵੀ ਕੋਈ ਮੰਗ ਪੂਰੀ ਨਹੀਂ ਹੋਈ। ਤੇ ਸਾਡੀ ਮੰਗ ਤਾਂ ਇਹੀ ਆ, ਸਾਨੂੰ ਬਾਰ-ਬਾਰ ਇਹ ਲਾਰੇ ਲਾਈ ਜਾਂਦੇ ਆ ਕਿ ਤੁਹਾਡਾ ਇਨਕਰੀਮੈਂਟ ਜਾਰੀ ਹੋ ਗਿਆ, ਤੁਹਾਡਾ ਇਨਕਰੀਮੈਂਟ ਇੰਨਾ ਕਰੋੜ ਆ ਗਿਆ, ਪਰ ਅੱਠ ਸਾਲਾਂ ਤੋਂ ਸਾਡਾ ਇਨਕਰੀਮੈਂਟ ਵੀ ਬਕਾਇਆ ਆ, ਪਲੱਸ ਸਾਡੀ ਜਿਹੜੀ ਸੈਲਰੀ ਆ ਉਹ ਵੀ ਵਧਾਈ ਨਹੀਂ ਜਾ ਰਹੀ ਸਾਨੂੰ। ਤੇ ਹੁਣ ਵੀਹ ਤਰੀਕ ਨੂੰ ਮੀਟਿੰਗ ਸਾਡੇ ਨੂੰ ਮਿਲੀ ਹੋਈ ਆ, ਜੇ ਉਹਦੇ ਵਿੱਚ ਵੀ ਸਾਡਾ ਕੋਈ ਹੱਲ ਨਹੀਂ ਹੋ ਪਾਇਆ ਤੇ ਫਿਰ ਆਪਾਂ ਕੋਈ ਹੋਰ ਤਿੱਖਾ ਪ੍ਰਦਰਸ਼ਨ ਆਪਾਂ ਕਰਾਂਗੇ।
ਗੁਰਦਾਸਪੁਰ ਵਿੱਚ ਉਸ ਵੇਲੇ ਮਾਹੌਲ ਤਣਾਅਪੂਰਨ ਹੋ ਗਿਆ ਜਦੋਂ ਇੱਕ ਕਲੋਨੀ ਵਿੱਚ ਬਹੁਤ ਜ਼ਿਆਦਾ ਹੰਗਾਮਾ ਹੋ ਗਿਆ, ਜਿੱਥੇ ਕਿ ਇੱਕ ਪੁਲਿਸ ਵਾਲੇ ਵੱਲੋਂ ਆਪਣੀ ਭਰਜਾਈ ਅਤੇ ਉਸ ਦੀ ਮਾਂ ਨਾਲ ਬੁਰੀ ਤਰ੍ਹਾਂ ਕੁੱਟਮਾਰ ਕੀਤੀ ਗਈ। ਉੱਥੇ ਲੜਾਈ ਛੁਡਵਾਉਣ ਆਏ ਗਵਾਂਢੀ ਨੂੰ ਵੀ ਬੁਰੀ ਤਰ੍ਹਾਂ ਕੁੱਟਿਆ ਗਿਆ, ਜਿਨ੍ਹਾਂ ਨੂੰ ਆਲੇ ਦੁਆਲੇ ਦੇ ਲੋਕਾਂ ਵੱਲੋਂ ਸਿਵਲ ਹਸਪਤਾਲ ਵਿਖੇ ਇਲਾਜ ਲਈ ਪਹੁੰਚਾਇਆ ਗਿਆ।
ਇਹਦੇ ਨਾਲ ਮੇਰੀ ਜਠਾਣੀ ਸੀ। ਆ ਕੇ ਮੇਰੀ ਸੱਸ ਨੇ ਮੇਰੇ ਕੋਲ ਕੁੜੀ ਮੈਨੂੰ ਕਹਿੰਦੀ ਕਿ ਤੂੰ ਚੱਲ। ਪਹਿਲਾਂ ਵੀ ਕਿਉਂਕਿ ਚਾਰ ਮਹੀਨੇ ਹੋ ਗਏ ਮੈਨੂੰ ਘਰੋਂ ਕੁੱਟ ਕੇ ਕੱਢ- ਕ- ਕੱਟਿਆ ਸੀ ਤੇ ਮੈਂ ਰਹਿਣ ਆਈ ਤੇ ਫਿਰ ਮਗਰ ਆ ਕੇ ਵੀ ਤਿੰਨ ਚਾਰ ਵਾਰੀ ਲੜੀ ਆ, ਮੇਰੇ ਬੜੇ ਝੂਠੇ ਸੱਚੇ ਨਾਮ ਲਾਏ। ਘਰ ਵਾਲਾ ਮੇਰੇ ਨਾਲ ਉੱਧਰ ਗੱਲ ਕਰਦਾ, ਉਹ ਮੇਰੇ ਨਾਲ ਲੜਿਆ ਨਹੀਂ ਸੀ। ਤੇ ਇਹਨਾਂ ਨੇ ਅੱਜ ਆ ਕੇ ਮੇਰੀ ਕੁੜੀ ਲੈ ਕੇ, ਮੇਰੀ ਸੱਸ ਕਹਿੰਦੀ ਚੱਲ ਠੀਕ ਆ, ਜਿੰਨਾ ਤੇਰਾ ਹੱਕ ਆ ਓਨਾ ਸਾਡਾ ਵੀ ਆ। ਮੈਂ ਕੁੜੀ ਫੜੀ ਆ, ਮੇਰੇ ਜੇਠ ਨੇ ਪਿੱਛੋਂ ਚਪੇੜ ਮਾਰੀ, ਕਹਿੰਦਾ ਤੇਰਾ ਤੇਰੀ ਜ਼ਿਆਦਾ ਵਾ, ਸਾਡੀ ਵੀ ਓਨੀ ਆ, ਅਸੀਂ ਅਸੀਂ ਖੜਨੀ ਖੜਨੀ ਆ। ਮੈਂ ਥੱਲੇ ਡਿੱਗ ਗਈ ਆ। ਮੰਮਾ ਆਏ ਆ ਮਗਰ ਤੇ ਮੰਮਾ ਵੀ ਉਹਨੂੰ ਕਹਿੰਦੇ ਕਹਿੰਦੇ ਆ ਕੀ ਆਹ ਹਰਕਤ ਹੋਈ, ਇਹਨੂੰ ਹੱਥ ਚੁੱਕਣ ਵਾਲੀ। ਦੋਨਾਂ ਨੇ ਫਿਰ ਵਾਪਸ 'ਚ ਫਿਰ ਮੇਰੀ ਸੱਸ ਵੀ ਪੈ ਗਈ। ਮੈਂ ਕੁੜੀ ਫੜੀ ਆ, ਕੁੜੀ ਖੋਹ ਕੇ ਮੈਂ ਬੈੱਡ ਤੇ ਬਿਠਾ ਕੇ ਤੇ ਬਸ ਫਿਰ ਬੜੀ ਘੋਲਾ ਘਾਲੀ, ਫਿਰ ਕੁਰਸੀ ਵੱਜੀ ਮੇਰੇ ਇੱਥੇ। ਮੰਮਾ ਨੂੰ ਵੀ ਬੜਾ ਕੁੱਟਿਆ ਉਹਨੇ, ਮੈਨੂੰ ਬੈੱਡ ਤੇ ਲੰਮੇ ਪਾ ਕੁੱਟਿਆ।
ਕੀ ਨਾਂ ਤੁਹਾਡੇ ਜੇਠ ਦਾ ਕੀ ਨਾਂ?
ਕਰਨਪ੍ਰੀਤ ਸਿੰਘ ਆ। ਇੱਕੋ ਜਾਣ ਲੱਗਾ ਇੱਕ ਇੱਕੋ ਗੱਲ ਕਹਿੰਦਾ, ਕਹਿੰਦਾ ਤੈਨੂੰ ਮੈਂ ਛੱਡਣਾ ਨਹੀਂ, ਤੁਹਾਨੂੰ ਤੇ ਵੇਖ ਲਾਂਗਾ, ਕਹਿੰਦਾ ਤੇਰੇ ਭਰਾ ਨੂੰ ਵੀ।
ਕੰਮ ਕੀ ਕੰਮ
ਆਰ ਵੀ ਨਹੀਂ ਸੀ ਸਾਡੇ ਕੋਲ ਕੋਈ ਸਾਧਨ ਵੀ ਨਹੀਂ। ਥੋੜੇ ਦਿਨ ਪਹਿਲਾਂ ਮੇਰੇ ਭਰਾ ਕਰਨਪ੍ਰੀਤ ਸਿੰਘ।
ਤੁਹਾਡੇ ਜੇਠ ਦਾ ਨਾਂ? ਕੀ ਕੰਮ ਕਰਦਾ?
ਪੁਲਿਸ 'ਚ।
ਕਦੋਂ ਦੀ ਘਟਨਾ ਹੋਈ?
ਇਹ ਸ਼ਾਮੀ ਆਹੀ ਛੇ ਸੱਤ ਵਜੇ ਦੀ ਹੁੰਦੀ।
ਪੁਲਿਸ ਨੂੰ ਕੋਈ ਕਰਾਈ? ਹੁਣ ਆਇਆ ਕੋਈ ਅਧਿਕਾਰੀ, ਪੁਲਿਸ ਵਾਲਾ ਆਇਆ ਤੁਹਾਡੇ ਕੋਲ ਬਿਆਨ ਲੈਣ?
ਆਏ ਹੀ ਆਏ ਹੀ ਕਹਿੰਦੇ ਤੁਸੀਂ ਜਾ ਕੇ ਪਹਿਲਾਂ ਪੱਟੀ ਕਰਾਓ, ਬਾਕੀ ਗੱਲ ਬਾਅਦ ਚ ਹੋਏਗੀ। ਕੋਈ ਕੋਈ ਨਹੀਂ ਗੱਲ ਹੋਈ ਸਾਡੇ ਨਾਲ, ਕਿਸੇ ਦੀ ਨਹੀਂ ਹੋਈ।
ਹੁਣ ਸੱਟਾਂ ਕਿਤੇ ਕਿਤੇ ਲੱਗੀਆਂ?
ਮੇਰੇ ਹੀ ਲੱਗੀ ਹੈ ਜ਼ਿਆਦਾ, ਕਿਉਂਕਿ ਮੇਰੇ ਇਹਨੇ ਕੁਰਸੀ ਮਾਰੀ ਨਾ ਮੈਨੂੰ, ਇਹਨੇ ਬੈੱਡ ਤੇ ਲੰਮੇ ਪਾ ਕੇ ਕੁੱਟਿਆ ਮੈਨੂੰ।
ਇਹ ਕੌਣ
ਘਰੇ ਵੀ ਮੇਰੀ ਸੱਸ ਨੇ ਕੁੱਟਿਆ ਸੀ, ਨਾਲ ਮੇਰੀ ਨਨਾਣ ਨੇ।
ਇਹ ਕੌਣ ਆ ਮੁੰਡਾ ਜਿਹਦੇ ਸੱਟਾਂ ਲੱਗੀਆਂ?
ਇਹ ਸਾਡਾ ਗਵਾਂਢੀ, ਇਹ ਤੇ ਛਡਾਣ ਆਇਆ ਮੈਨੂੰ, ਇਹਨੇ ਮੈਨੂੰ ਬੈੱਡ ਤੇ ਲੰਮੇ ਪਾਇਆ ਸੀ, ਇਹਨੇ ਛਡਾਇਆ ਤੇ ਇਹਨੂੰ ਫੜ ਲਿਆ, ਇਹਨੂੰ ਵੀ ਬਹੁਤ ਕੁੱਟਿਆ।
ਇਹਦੇ
ਇਹਨੂੰ ਫਿਰ ਸਾਰੇ ਸਾਰੇ ਲਾਗੋ ਲਾਗੋ ਕਲੋਨੀਆਂ ਵਾਲਿਆਂ ਨੇ ਛਡਾਇਆ ਆਣ ਕੇ ਸਾਰੇ।
ਤੇ ਕੁੱਟ ਕੁੱਟਦੇ ਕਿਉਂ ਆ, ਤੁਹਾਨੂੰ ਵਜ੍ਹਾ ਕੀ ਕੁੱਟਣ ਦੀ?
ਕੁੜੀ ਵਜ੍ਹਾ ਮੇਰੀ, ਇਹਦੇ ਕੋਈ ਬੱਚਾ ਨਹੀਂ ਹੈਗਾ, ਕੁੜੀ ਮੇਰੀ ਹੈ। ਕਹਿੰਦਾ ਕੁੜੀ ਜਿੰਨੀ ਤੇਰੀ ਓਨੀ ਸਾਡੀ ਵੀ।
ਘਰ ਵਾਲਾ ਮੇਰਾ ਬਾਹਰ ਆ, ਉਹ ਵੀ ਨਹੀਂ ਹੁਣ, ਉਹਨੂੰ ਵੀ ਮੈਂ ਫੋਨ ਤੇ ਦੱਸਿਆ, ਉਹ ਅੱਗੋਂ ਮੈਨੂੰ ਹੀ ਬੋਲਣ ਲੱਗ ਗਿਆ ਉਲਟਾ। ਉਹ ਵੀ ਨਹੀਂ ਸੁਣਦਾ। ਉਹ ਉਹਨੂੰ ਇਹ ਝੂਠ ਦੱਸਦੇ, ਜੋ ਦੱਸਦੇ ਉਹਨੂੰ ਝੂਠ ਦੱਸਦੇ ਆ।
ਕੀ ਮੰਗ ਕਰਦੇ ਹੋ ਤੁਸੀਂ?
ਮੈਂ ਇਹੀ ਮੰਗ ਕਰਦੀ ਹਾਂ, ਮੈਨੂੰ ਬਸ ਹੁਣ ਇਹਨਾਂ ਕੋਲ ਤਲਾਕ ਤੇ ਬਸ ਇਨਸਾਫ ਚਾਹੀਦਾ, ਹੋਰ ਕੁਛ ਨਹੀਂ ਚਾਹੀਦਾ ਮੈਨੂੰ। ਮੇਰੇ ਭਰਾ ਨੂੰ ਜੇ ਕੁਛ ਵੀ ਹੋ ਗਿਆ ਤੇ ਜ਼ਿੰਮੇਵਾਰ ਕਰਨ ਹੋਏਗਾ।
ਹਾਂਜੀ, ਦੱਸ ਦਿਓ ਆਪਣਾ ਨਾਮ ਤੇ ਕੀ ਘਟਨਾ ਹੋਈ?
ਕੁਲਵਿੰਦਰ ਕੌਰ।
ਕੀ ਘਟਨਾ ਹੋਈ? ਕਿੱਥੋਂ ਰਹਿਣ ਵਾਲੇ ਹੋ?
ਸੱਤ ਨੰਬਰ ਸਕੀਮ 'ਚ ਭਾਜੀ ਰਹਿਣ ਵਾਲੇ। ਗੱਲ ਭਾਜੀ ਚਾਰ ਪੰਜ ਮਹੀਨੇ ਤੋਂ ਮੇਰੀ ਗੁੜੀਆ ਮੇਰੇ ਕੋਲ ਰਹਿਣ ਦੀ, ਗੁੜੀਆ ਲੈਣ ਆਂਦੇ ਇਹਦੀ ਗੁ- ਛੋਟੀ ਜਿਹੜੀ ਡੇਢ ਸਾਲ ਦੀ ਆ, ਇਹਨੂੰ ਨਹੀਂ ਘਰ ਰੱਖਦੇ। ਇਹ ਤੇ ਇਲਜ਼ਾਮ ਵੀ ਬਥੇਰੇ ਲਾਉਂਦੇ ਆ, ਪਹਿਲਾਂ ਵੀ ਝੂਠੇ ਸੱਚੇ ਬੜੇ ਇਹ ਤੇ ਇਲਜ਼ਾਮ ਲਾਏ ਆ। ਤੇ ਅੱਜ ਵੀ ਸ਼ਾਮੀ ਆਈ, ਇਹਦੀ ਸੱਸ ਆਈ ਆ, ਜੇਠ ਤੇ ਨਾਲ ਇਹਦੀ ਜਠਾਣੀ ਆਈ। ਤੇ ਮੈਂ ਵਾਸ਼ਰੂਮ ਹੀ, ਜਦੋਂ ਚਿਰ ਨੂੰ ਮੈਂ ਵਾਸ਼ਰੂਮ ਚੋਂ ਬਾਹਰ ਆਈ, ਇਹਨਾਂ ਨੇ ਇਹਦੇ ਵਾਲ ਵੂਲ ਖਿਲਾਰੇ ਸੀ ਤੇ ਇਹਨੂੰ ਇਹ ਥੱਲੇ ਸੀ ਤੇ ਜੇਠ ਇਹਦਾ ਇਹਦੇ ਵਾਲ ਪੁੱਟਣ ਡਿਆ ਸੀ। ਮੈਂ ਇਹਨੂੰ ਛਡਾਇਆ ਤੇ ਉਹ ਮੇਰੇ ਗਲ ਪੈ ਗਈ, ਇਹ ਦੋਵੇਂ ਜਣੇ ਮਾਂ ਪੁੱਤ।
ਜਿਹਦੇ 'ਚ ਮੈਂ ਵੀਡੀਓ ਬਣਾਈ ਇਹਨਾਂ ਦੀ, ਮੇਰੇ ਕੋਲ ਵੀਡੀਓ ਹੈਗੀ ਆ।
ਤੇ ਫੋਨ ਭਾਜੀ ਇਹਦੇ ਕੋਲ ਸੀਗਾ, ਉਹ ਵੀ ਤੋੜਤਾ।
ਤੇ ਇਹਨਾਂ ਨੇ ਫੋਨ ਤੋੜਤਾ, ਮੇਰੀ ਜਠਾਣੀ ਨੇ ਫੋਨ ਤੋੜਤਾ, ਮੇਰੇ ਜੇਠ ਨੇ ਵੀ ਚੁੱਕ ਚੁੱਕ ਥੱਲੇ ਮਾਰਿਆ, ਉਹ ਟੁੱਟ ਗਿਆ।
ਫੋਨ ਟੁੱਟ ਗਿਆ ਤੇ ਜਾਂਦਾ ਉਹ ਫਿਰ ਸਾਡੇ ਗਵਾਂਢੀ ਨੇ ਆਵਾਜ਼ ਸੁਣੀ, ਉਹ ਸਾਨੂੰ ਛਡਾਉਣ ਆਇਆ, ਇਹਨੇ ਉਹਨੂੰ ਵੀ ਕੁੱਟਿਆ।
ਫੋਨ ਮੇਰੇ ਕੋਲ ਹੈਗਾ।
ਬੇਟਾ ਮੇਰਾ ਘਰ ਨਹੀਂ ਸੀ, ਪਰ ਇਹਨੇ ਬੜੀਆਂ ਧਮਕੀਆਂ ਦਿੱਤੀਆਂ, ਕਹਿੰਦਾ ਮੇਰਾ ਤੁਸੀਂ ਕੁਛ ਨਹੀਂ ਵਿਗਾੜ ਸਕਦੇ, ਮੈਂ ਮੁਲਾਜ਼ਮ ਆ, ਕਹਿੰਦਾ ਕਹਿੰਦਾ ਜਿੱਥੇ ਮਰਜ਼ੀ ਚੱਲ ਜਾਓ।
ਬਹੁਤ ਗੰਦ ਬੋਲਦੇ ਆ।
ਬੜਾ ਗੰਦ ਬੋਲਿਆ ਅੱਗੋਂ, ਨਾਲ ਮੇਰੇ ਬੇਟੇ ਨੂੰ ਵੀ ਧਮਕੀ ਦਿੱਤੀ ਹੈ।
ਕਿਹੜੇ ਡਿਪਾਰਟਮੈਂਟ ਦੇ ਮੁਲਾਜ਼ਮ?
ਆਈਪੀਐਸ ਦਫ਼ਤਰ ਅਹ, ਦਿਲਪ੍ਰੀਤ ਦੇ ਨਾਲ ਆ ਜੀ,
ਪੰਜਾਬ ਪੁਲਿਸ?
ਹਾਂਜੀ, ਗਨਮੈਨ ਉਹਨਾਂ ਦਾ।
ਚ- ਪੰਜਾਬ ਪੁਲਿਸ ਚ। ਪਹਿਲੋਂ ਕਹਿੰਦਾ ਹੁੰਦਾ ਸੀ ਕਿ ਮੈਂ ਆਈਜੀ ਨਾਲ ਲੱਗਾ ਵਾਂ ਤੇ ਮੈਂ ਤੁਹਾਡਾ ਕੁੱਖ ਨਹੀਂ ਰਹਿਣ ਦੇਣਾ। ਹੁਣ ਇਹ ਦਿਲਪ੍ਰੀਤ ਨਾਲ ਆ। ਹੁਣ ਵੀ ਧਮਕੀਆਂ ਉਹੀ ਦਿੰਦਾ ਵਾ ਸਾਨੂੰ। ਇੱਥੇ ਵੀ ਆਣ ਕੇ ਇਹਨੇ ਫੇਰ ਧੱਕਾ ਮਾਰਿਆ ਉਹਨੂੰ, ਮੇਰੇ ਬੇਟੇ ਨੂੰ।
ਇੱਥੇ ਵੀ ਹਸਪੀਟਲ ਵੀ ਮੇਰੇ ਭਰਾ ਦੇ ਹੱਥੀਂ ਪਿਆ, ਗੁਆਂਢੀ ਦੇ ਵੀ ਪਿਆ ਹਸਪੀਟਲ, ਬਾਹਰ ਵੀਡੀਓ ਬਣੀ ਹੋਣੀ, ਉੱਥੇ ਵੀ ਉੱਡ ਉੱਡ ਪੈਣ ਡਿਆ ਸੀ।
ਮੰਗ ਭਾਜੀ ਇਹੀ ਮੈਂ ਕਰਦੀ ਆ ਕਿ ਮੇਰੀ ਅ- ਮੇਰੇ ਸਿਰ ਤੇ ਆਦਮੀ ਹੈ ਨਹੀਂ ਆ, ਮੈਂ ਬੜੀ ਮੁਸ਼ਕਲ ਬੱਚੇ ਪਾਲੇ ਆ, ਟਿਫਨਾਂ ਦਾ ਮੈਂ ਕੰਮ ਕਰਦੀ ਆ, ਤੇ ਮੈਨੂੰ ਗਲਤ ਮਲਤ ਇਲਜ਼ਾਮ ਮੇਰੇ ਤੇ ਵੀ ਲਾਉਂਦੇ ਆ ਤੇ ਮੇਰੀ ਗੁੜੀਆ ਤੇ ਵੀ ਲਾਉਂਦੇ ਆ। ਤੇ ਬਸ ਮੰਗ ਇਹੀ ਆ ਭਾਜੀ ਕਿ ਜੇ ਇਹ ਮੁਲਾਜ਼ਮ ਆ ਤੇ ਆਮ ਬੰਦੇ ਦੀ ਕੋਈ ਜ਼ਿੰਦਗੀ ਨਹੀਂ ਹੈਗੀ? ਜੇ ਇਹ ਮੁਲਾਜ਼ਮ ਆ ਤੇ ਸਾਡੀ ਵੀ ਤੇ ਕੋਈ ਜ਼ਿੰਦਗੀ ਹੈ ਨਾ, ਇਹ ਥੋੜੀ ਕਿ ਸਾਡੀ ਕੋਈ ਇੱਜ਼ਤ ਨਹੀਂ, ਰਿਸਪੈਕਟ ਨਹੀਂ ਆ। ਸਾਨੂੰ ਇਨਸਾਫ ਦਿੱਤਾ ਜਾਵੇ ਇਹੋ ਜਿਹੇ ਗੰਦਿਆਂ ਬੰਦਿਆਂ ਕੋਲੋਂ, ਕਿਉਂਕਿ ਇਹਦੀ ਮਾਂ ਦੇ ਵੀ ਇੰਨੇ ਡਰਾਮੇ ਆ, ਤੀਜੇ ਕੁ ਦਿਨ ਉਹਨੂੰ ਕਦੀ ਪੈਰਾਲਾਈਜ਼ ਹੋ ਜਾਂਦਾ, ਕਦੀ ਕੁਛ। ਕਹਿੰਦੀ ਜੋ ਕੁਛ ਹੁੰਦਾ ਤੇਰੀ ਕੁੜੀ ਦੀ ਵਜ੍ਹਾ ਨਾਲ ਹੁੰਦਾ।
ਭਾਜੀ, ਅਸੀਂ ਇਹਨਾਂ ਦੇ ਗਵਾਂਢੀ, ਸਾਨੂੰ ਪਤਾ ਰੋਜ਼ ਹੀ ਆਣ ਕੇ ਧਮਕੀ।
ਭਾਈ, ਮੇਰਾ ਨਾਂ ਕ੍ਰਿਸ਼ਨ ਕਨ੍ਹਈਆ ਤੇ ਭਾਜੀ ਇਹ ਸਾਹਮਣੇ ਮੈਂ ਨਾ ਅੰਦਰ ਮੈਂ ਪੂਜਾ ਕਰਨ ਡਿਆ, ਹਨੂੰਮਾਨ ਨਾਲ ਮੈਂ ਇਹ ਪੂਜਾ ਕਰਦਾ ਪਿਆ ਹਾਂ ਤੇ ਇਹ ਸੱਤ ਨੰਬਰ ਸਕੀਮ, ਸੋਲਾਂ ਨੰਬਰ ਬਲੋਕ, ਮੇਰਾ ਪੰਜ ਨੰਬਰ ਫਲੈਟ ਆ। ਤੇ ਮੈਂ ਹਨੂੰਮਾਨ ਨਾਲ ਪੂਜਾ ਕਰਨ ਡਿਆ, ਮੈਂ ਮੈਂ ਬਾਹਰ ਖੜਖੜ ਜਿਹੀ ਹੋਣੀ, ਮੈਂ ਭਾਈ ਕੋਲ ਦਰਵਾਜ਼ਾ ਬਾਰ ਬਾਰ ਖੜਕਾਈ ਜਾਣ ਡਿਆ। ਜਦੋਂ ਵੇਖਿਆ ਬਾਹਰ ਆਪਸ 'ਚ ਲੜੇ ਕਰਦੇ ਸੀ ਤੇ ਮੈਂ ਮੈਂ ਭਾਈ ਨੂੰ ਕਿਹਾ, ਮੈਂ ਭਾਈ ਪੁਲਿਸ ਵਾਲਾ ਪੁਲਿਸ ਵਾਲਾ ਦਾਰੂ ਪੀਤੀ ਸੀ ਉਹਨੇ, ਉਹਨੂੰ ਮੈਂ ਪਿੱਛੇ ਕੀਤਾ ਹੀ ਆ, ਉਹਨੇ ਮੈਨੂੰ ਮਾਰਨਾ ਸ਼ੁਰੂ ਕਰਤਾ। ਮੈਂ ਮੈਂ ਬਿਲਕੁਲ ਮੈਂ ਦਾਰੂ ਵਾਲੇ ਬੰਦੇ ਲਾਗੇ ਵੱਜ ਨਹੀਂ ਸਕਦਾ ਕਿ ਮੈਂ ਪੂਜਾ ਪਾਠ ਕਰਦਾ, ਹਨੂੰਮਾਨ ਦੀ ਪੂਜਾ ਕਰਦਾ। ਉਹਨੇ ਫਿਰ ਮੈਨੂੰ ਜਦੋਂ ਕੁੱਟਣਾ ਸ਼ੁਰੂ ਕਰ, ਮੈਂ ਕੁਛ ਨਹੀਂ ਕਰਦਾ, ਬਾਅਦ 'ਚੋਂ ਮੈਂ ਜੰਗਲੇ ਵਿੱਚ ਮੇਰਾ ਧੌਣ ਫਸਾ ਗਿਆ, ਉੱਥੋਂ ਮੈਂ ਅ, ਆਪਣੇ ਬੂਟ ਮਾਰੇ ਤੇ ਮੇਰੇ ਪਸੀਨੇ ਟੁੱਟ ਗਈਆਂ ਮੇਰੀਆਂ।
ਪਰ ਗੰਦ ਬਹੁਤ ਬੋਲਦੇ ਨੇ, ਬਹੁਤ ਜ਼ਿਆਦਾ। ਇੱਥੇ ਵੀ ਆਣ ਕੇ, ਹਸਪੀਟਲ 'ਚ ਆਣ ਕੇ ਧਮਕੀਆਂ ਦੇਣ ਡਿਆ ਆ। ਬਾਕੀ ਇਹ ਜਿੱਦਾਂ ਮਿਹਨਤ ਕਰਕੇ ਆਪਣੇ ਬੱਚੇ ਪਾਲਣ ਡੇ, ਉਹ ਸਾਨੂੰ ਪਤਾ ਆ।
ਅੱਜ ਕੀ ਕੀ ਗੱਲ ਹੋਈ
ਗਲਤ ਇਲਜ਼ਾਮ ਲਾਉਂਦੇ ਨੇ।
ਗੱਲ ਇਹੀ ਹੋਈ ਹੈ ਕਿ ਸ਼ਾਮੀ ਆਏ ਆ ਤੇ ਕੁੜੀ ਖੋਂਦੇ ਸੀ, ਕੁੜੀ ਨੂੰ ਖੜਦੇ ਆ ਪੋਤਰੀ ਨੂੰ, ਤੇ ਇਹ ਨੂੰਹ ਨਹੀਂ ਚੰਗੀ ਲੱਗਦੀ। ਕੁੜੀ ਨੂੰ ਖੋ ਖੋ ਖੜਦੇ, ਸਾਡੇ ਸਾਹਮਣੇ ਵੀ ਕਈ ਵਾਰ ਆਂਦੇ ਰਹੇ, ਕੁੱਟਦੇ ਰਹੇ ਆ। ਕੁੜੀ ਲੈ ਜਾਣੀ ਖੋ ਕੇ, ਫੇਰ ਛੱਡ ਜਾਣੀ ਆ, ਲੈ ਜਾਣੀ ਆ ਖੋ ਕੇ, ਛੱਡ ਜਾਣੀ ਆ।
ਗੱਲ ਕੁਛ ਨਹੀਂ ਹੋਈ, ਲੈਣ ਹੀ ਆਈ ਮੈਨੂੰ, ਛੋਟੀ ਜਿਹੀ ਬੇਟੀ ਆ, ਨਹੀਂ ਮਿਲਣ ਦਿੰਦੇ ਸਾਨੂੰ। ਮੈਂ ਸਿਰਫ ਉਹਨੂੰ ਲੈਣ ਆਈ ਆ, ਚੱਲ। ਇਹ ਇਹਨਾਂ ਨੇ ਦੀ ਮਦਰ ਨੇ ਕੁੰਡੀ ਲਗਾ ਲਈ ਅੰਦਰੋਂ ਤੇ ਇੱਕ ਬੰਦਾ ਸੀਗਾ ਅੰਦਰ, ਉਹ ਨਾਲ ਆਇਆ ਹੋਇਆ, ਉਹਨੇ ਹੁਣ ਆਪਣੀ ਸੱਟਾਂ ਲਾਈਆਂ। ਉਹਨੇ ਵੀ ਮੈਨੂੰ ਬਹੁਤ ਮਾਰਿਆ ਕੁੱਟਿਆ, ਇਹਨਾਂ ਤਿੰਨਾਂ ਨੇ ਮਾਰਿਆ ਕੁੱਟਿਆ ਮੈਨੂੰ ਬਹੁਤ ਜ਼ਿਆਦਾ। ਸਾਰਿਆਂ ਨੇ ਵੇਖਿਆ ਬਾਹਰ, ਮੇਰੇ ਵਾਲ ਵੂਲ ਪੁੱਟੇ ਇਹਨਾਂ ਨੇ, ਕਾਫੀ ਮਾਰ ਕਟਾਈ ਕੀਤੀ ਉੱਥੇ। ਸਰ ਝੂਠ ਜੋ ਮਰਜ਼ੀ ਬੋਲੀ ਜਾਣ, ਹੁਣ ਝੂਠ ਦਾ ਕੀ ਆ।
ਜ਼ਿਲ੍ਹਾ ਗੁਰਦਾਸਪੁਰ ਦੇ ਦੀਨਾਨਗਰ ਕਸਬੇ ਨੇੜੇ ਸਥਿਤ ਪਿੰਡ ਕੁਲੀਆਂ 'ਚ ਇੱਕ ਅਜਿਹਾ ਮਾਮਲਾ ਸਾਹਮਣੇ ਆਇਆ, ਜਿਸ ਵਿੱਚ ਪਿੰਡ ਦੇ ਇੱਕ ਪਰਿਵਾਰ ਨੇ ਆਪਣੇ ਰਿਸ਼ਤੇਦਾਰਾਂ ਦੇ ਘਰ ਵਿੱਚ ਆਉਂਦਾ ਬਾਬਾ ਘੇਰ ਕੇ ਬੁਰੀ ਤਰ੍ਹਾਂ ਕੁੱਟ ਛੱਡਿਆ। ਬਾਬੇ ਨੂੰ ਗੰਭੀਰ ਸੱਟਾਂ ਵੀ ਲੱਗੀਆਂ, ਜਿਸ ਦੇ ਚੱਲਦਿਆਂ ਹੁਣ ਉਸ ਨੇ ਇਲਾਜ ਲਈ ਸਿਵਲ ਹਸਪਤਾਲ ਦੀਨਾਨਗਰ ਵਿਖੇ ਭਰਤੀ ਕਰਵਾਇਆ ਗਿਆ।
ਭਾਈ ਇਹ ਕਿ ਮੇਰਾ ਭਰਾ ਬਿਮਾਰ ਸੀਗਾ, ਮੇਰਾ ਵੱਡਾ ਭਰਾ ਸਕਾ ਬਿਮਾਰ ਸੀਗਾ ਤੇ ਉਹਨੂੰ ਡਾਕਟਰ ਕੋਲ ਵੀ ਦੱਸਦੇ ਰਹੇ ਆ। ਤੇ ਫਿਰ ਉਹ ਭਤੀਜਾ ਮੇਰਾ ਕਿ ਬਾਬੇ ਦੇ ਚੱਕਰ 'ਚ ਪੈ ਗਿਆ, ਕਿ ਬਾਬੇ ਕੋਲ ਚਲਾ ਗਿਆ ਤੇ ਬਾਬੇ ਕੋਲ ਇਲਾਜ ਵੀ ਕਰਾਉਣ ਦੀ ਕੋਸ਼ਿਸ਼ ਕੀਤੀ ਉਹਨਾਂ। ਮੈਂ ਚਲੋ ਠੀਕ ਹੈ ਜੀ ਬਾਬਿਆਂ ਤੇ ਤੁਸੀਂ ਬਾਬੇ ਚੱਕਰ ਕਰਾ ਲਓ। ਤੇ ਉਹਨੂੰ ਮਤਲਬ ਬਾਬਿਆਂ ਨਾਲ ਇਹ ਸਮਝਾਤਾ, ਉਹ ਦਿਮਾਗ 'ਚ ਬ੍ਰੇਨ ਵਾਸ਼ ਕਰਤਾ ਕਿ ਤੁਹਾਡੇ ਘਰਦਿਆਂ ਹੀ ਕੀਤੇ ਦਾ, ਠੀਕ ਹੈ ਜੀ। ਤੇ ਉਹਨਾਂ ਸਾਡੇ ਭਰਾ ਭਰਾ ਵਿੱਚ ਖਲੜ ਪਾਤਾ ਤੇ ਉਹਨੂੰ ਕਿਸੇ ਚੰਗੇ ਹਸਪੀਟਲ ਜਾਂ ਗੁਰਦਾਸਪੁਰ ਜਾਂ ਪਠਾਨਕੋਟ ਕਿਤੇ ਨਹੀਂ ਬਾਬਿਆਂ ਲੈਣ ਦੇ ਦਿੱਤਾ। ਪਤਾ ਨਹੀਂ ਘਰਦਿਆਂ ਨੇ, ਮੇਰੇ ਭਤੀਜਾ ਸਕਾ, ਭਰਜਾਈ ਮੇਰੀ, ਮੈਂ ਡੇਲੀ ਜਾਣਾ, ਮੇਰੇ ਦੂਜੇ ਭਰਾਵਾਂ ਨੇ ਜਾਣਾ ਵੀ ਇਹਨੂੰ ਕਿਤੇ ਹਸਪੀਟਲ ਲਈਏ, ਲੇਕਿਨ ਕਿਤੇ ਨਹੀਂ ਬਾਬੇ ਨੇ ਜਾਣ ਦਿੱਤਾ ਉਹਨਾਂ ਨੂੰ, ਠੀਕ ਹੈ ਜੀ। ਫਿਰ ਅਸੀਂ ਵੀ ਕਿਹਾ ਵੀ ਜੇ ਪੈਸੇ ਦੀ ਪ੍ਰੋਬਲਮ ਆ ਤਾਂ ਅਸੀਂ ਪੈਸੇ ਦਾ ਵੀ ਅਰੇਂਜਮੈਂਟ ਕਰਨੇ ਆ, ਤੁਸੀਂ ਇਹਨੂੰ ਕੋਈ ਚੰਗਾ ਹਸਪੀਟਲ ਲਿਓ। ਜੇ ਭਰਾ ਨੂੰ ਪੁੱਛਣਾ ਤਾਂ ਉਹਨੇ ਭਰਜਾਈ ਨੇ ਕਹਿਣਾ ਨਹੀਂ ਠੀਕ ਆ, ਠੀਕ ਆ, ਠੀਕ ਆ, ਠੀਕ ਆ, ਠੀਕ ਆ। ਭਰਾ ਮੇਰਾ ਵਿੱਚੋਂ ਵਿੱਚੋਂ ਰਹਿੰਦਾ ਰਹਿੰਦਾ ਰਹਿ ਗਿਆ, ਇੱਥੋਂ ਤੱਕ ਕਿ ਕਿ ਬਾਬੇ ਨੇ ਡੇਲੀ ਘਰ ਆਉਣਾ ਰਾਤ ਨੂੰ, ਪਤਾ ਨਹੀਂ ਕੀ ਕਰਨਾ ਕੀ ਨਹੀਂ ਕਰਨਾ ਸਾਨੂੰ ਨਹੀਂ ਪਤਾ। ਫਿਰ ਉਹਦੇ ਬਾਅਦ ਵਿੱਚ ਕੀ ਹੋਇਆ ਕਿ ਉਹਨੇ ਪੰਦਰਾਂ ਵੀਹ ਦਿਨ, ਠੀਕ ਹੈ ਜੀ, ਸਾਨੂੰ ਘਰ ਆਉਣਾ ਬੰਦ ਕਰਤਾ। ਭਰਾ ਮੇਰਾ ਅੰਦਰ ਹੀ ਕਿਡਨੈਪ ਕਰ ਛੱਡਿਆ ਉਹਨਾਂ ਨੇ। ਸਾਨੂੰ ਭਰਾਵਾਂ ਨੂੰ ਅੰਦਰ ਨਹੀਂ ਜਾਣ ਦੇਣਾ, ਮੁਹੱਲੇ ਨੂੰ ਕਿਸੇ ਨੂੰ ਅੰਦਰ ਨਹੀਂ ਜਾਣ ਦੇਣਾ ਉਹਨਾਂ ਨੇ। ਤੇ ਬਾਬੇ ਨੇ ਪਤਾ ਨਹੀਂ ਕੀ ਉਹਨਾਂ ਸਮਝਾਉਂਦਾ ਰਿਹਾ, ਕੀ ਕਰਦਾ ਰਿਹਾ। ਮੇਰੀ ਭਰਜਾਈ ਭੋਲੀ ਭਾਲੀ, ਭਰਾ ਭਤੀਜੇ ਮੇਰੇ ਅੱਗੇ ਉੱਦਾਂ ਦੇ ਆ। ਮੈਂ ਉਹਨਾਂ ਨੂੰ ਖੁਦ ਹੀ ਕਹਿੰਦਾ ਰਿਹਾ ਵੀ ਜੇ ਤੁਹਾਨੂੰ ਉੱਦਾਂ ਦੀ ਗੱਲਬਾਤ ਹੈਗੀ ਆ ਤੇ ਮੈਂ ਵੀ ਮੇਰੇ ਤੇ ਸੱਜਣ ਬੇਲੀ ਵਾਲਾ ਕੋਲ ਕੋਈ ਧੀ ਧੱਕਾ ਦਿੱਤਾ ਇਹਨਾਂ ਨੂੰ ਕਰਾ ਕੇ ਵੀ ਯਾਰ ਵਿਆਹ ਛੱਡੋ। ਲੇਕਿਨ ਉਹਨਾਂ ਨੇ ਪੰਦਰਾਂ ਦਿਨ ਬਾਬੇ ਨੂੰ ਮਤਲਬ ਬਾਬੇ ਨਾਲ ਕੀ ਮਨਾ ਕਰਤਾ ਵੀ ਕਿਸੇ ਨੂੰ ਅੰਦਰ ਨਹੀਂ ਆਉਣ ਦੇਣਾ, ਜਦ ਕਿ ਉਹਨੂੰ ਉਸ ਟਾਈਮ ਲੋੜ ਕਿਸੇ ਸਿਆਣੇ ਡਾਕਟਰ ਦੀ ਸੀ, ਠੀਕ ਹੈ ਜੀ, ਕਿਸੇ ਹਸਪੀਟਲ ਲੋੜ ਸੀ ਕਿ ਇਹਨਾਂ ਨਹੀਂ ਜਾਣ ਦਿੱਤਾ, ਠੀਕ ਹੈ ਜੀ। ਐਂਡ ਕੀ ਹੋ ਗਿਆ, ਅਸੀਂ ਬੜੇ ਵਾਰ ਕਿਹਾ ਵੀ ਯਾਰ ਤੁਸੀਂ ਇਹਨੂੰ ਕਿਸੇ ਚੰਗੇ ਹਸਪੀਟਲ ਲਿਓ, ਡਾਕਟਰ ਕੋਲ ਲਿਓ, ਇਹਨਾਂ ਨੇ ਜਾਣ ਦਿੱਤਾ। ਬਾਬੇ ਨਾਲ ਪਤਾ ਨੀ ਕੀ ਅੰਦਰ ਕਰਦਾ ਕਿ ਡੇਲੀ ਰਾਤ ਨੂੰ ਧੂੰ ਤੇ ਡੇਲੀ ਇਹਨਾਂ ਸੂੰ ਸੂੰ ਦੀ ਆਵਾਜ਼ ਕਰਦੀ ਰਹਿਣੀ। ਇੱਥੋਂ ਤੱਕ ਹੋ ਗਿਆ ਕਿ ਭਰਾ ਮੇਰਾ ਪੂਰੇ ਹੋ ਗਿਆ, ਠੀਕ ਹੈ ਜੀ। ਇਹ ਭਰਾ ਮੇਰਾ ਪੂਰਾ ਭਤੀਜੇ ਨੂੰ ਪੁੱਛਿਆ ਵੀ ਤੂੰ ਕਿੰਨਾ ਕੁ ਚਿਰ ਤੁਹਾਨੂੰ ਅਹ ਅਸੀਂ ਭਰਾ ਨੂੰ ਮਿਲਣਾ ਹੈ, ਭਰਾ ਬਿਮਾਰ ਹੈ, ਭਰਾ ਉੱਠਿਆ ਨਹੀਂ ਜਾਂਦਾ, ਤੇ ਜੇ ਭਰਾ ਨੂੰ ਅਸੀਂ ਮਿਲਣਾ ਹੈ। ਤੇ ਇਹ ਕਹਿੰਦੇ ਨਹੀਂ ਜੀ, ਬਾਬੇ ਨੇ ਮਨਾ ਕਰਤਾ ਸਾਨੂੰ ਜੀ, ਬਾਬੇ ਨੇ ਮਨਾ ਕਰਤਾ ਵੀ ਕਿਸੇ ਨੂੰ ਅੰਦਰ ਮਿਲਣਾ ਨਾ। ਤਾਂ ਕਿ ਬਾਬੇ ਨੂੰ ਬਾਬੇ ਨੇ ਕਹਿ ਦਿੱਤਾ ਨਾ ਕਿ ਇਹਨਾਂ ਦਿਮਾਗ ਵੀ ਕੰਮ ਕਰਨਾ ਚਾਹੀਦਾ ਸੀ ਨਾ ਇਹਨਾਂ ਕੀ ਉਹਦੇ ਬਾਬੇ ਦੇ ਪਿੱਛੇ ਲੱਗ ਕੇ ਭਰਾ ਨੂੰ ਅੰਦਰ ਹੀ ਮਰਾਤਾ। ਸਵਾ ਮਹੀਨੇ।
ਭਾਰਤ ਵਾਲੇ ਪਾਸੇ ਡੇਰਾ ਬਾਬਾ ਨਾਨਕ ਵਿਖੇ ਸ਼੍ਰੀ ਕਰਤਾਰਪੁਰ ਸਾਹਿਬ ਟਰਮੀਨਲ ਦੇ ਅੰਦਰ ਧਾਰਮਿਕ ਸੰਸਥਾ ਦੇ ਪ੍ਰਬੰਧਕਾਂ ਵੱਲੋਂ ਜੈਕਾਰਿਆਂ ਦੀ ਗੂੰਜ ਵਿੱਚ ਗੁਰਦੁਆਰਾ ਸਾਹਿਬ ਦਾ ਮਨਮੋਹਕ ਮਾਡਲ ਸੁਸ਼ੋਭਿਤ ਕਰ ਦਿੱਤਾ ਗਿਆ ਤੇ ਇਸ ਦੇ ਨਾਲ ਹੀ ਡੇਰਾ ਬਾਬਾ ਨਾਨਕ ਟਰਮੀਨਲ ਦੀ ਅੰਦਰੂਨੀ ਖੂਬਸੂਰਤੀ ਵੀ ਹੋਰ ਵਧਾਈ ਗਈ ਹੈ ਤੇ ਸੰਗਤਾਂ ਕਰਤਾਰਪੁਰ ਸਾਹਿਬ ਦੇ ਦਰਸ਼ਨ ਦੀਦਾਰੇ ਕਰਨ ਤੋਂ ਪਹਿਲਾਂ ਟਰਮੀਨਲ ਦੇ ਅੰਦਰ ਹੀ ਗੁਰਦੁਆਰਾ ਸਾਹਿਬ ਦੇ ਮਾਡਲ ਦੇ ਵੀ ਦਰਸ਼ਨ ਕਰ ਸਕਣਗੀਆਂ। ਕਰਤਾਰਪੁਰ ਗੁਰਦੁਆਰਾ ਸਾਹਿਬ ਦਾ ਮਾਡਲ ਤੇਰਾਂ ਫੁੱਟ ਉੱਚਾ ਤੇ ਦਸ ਬਾਈ ਦਸ ਚੌੜਾ ਹੈ।
ਆ ਜਦੋਂ ਅਸੀਂ ਇੱਥੇ ਆਉਂਦੇ ਸੀ ਤਾਂ ਜਿਹੜੇ ਜਿਹੜੀ ਸੰਗਤ ਟਰਮੀਨਲ ਤੱਕ ਦਰਸ਼ਨ ਕਰਨ ਆਉਂਦੀ ਸੀ, ਤਾਂ ਸਾਡੇ ਮਨ ਦਾ ਇਹ ਖਿਆਲ ਸੀ ਔਰ ਸਾਨੂੰ ਅਧਿਕਾਰੀ ਸਾਹਿਬਾਨਾਂ ਨੇ ਵੀ ਇਹ ਕਿਹਾ ਸੀ ਕਿ ਇੱਥੇ ਕਰਤਾਰਪੁਰ ਸਾਹਿਬ ਦਾ ਜਿਹੜਾ ਮਾਡਲ ਉਹ ਲੱਗਣਾ ਚਾਹੀਦਾ, ਤੁਸੀਂ ਸੇਵਾ ਕਰਾਓ। ਤਾਂ ਅਸੀਂ ਚਾਰ ਮਹੀਨਿਆਂ ਦੀ ਮਿਹਨਤ ਨਾਲ ਇਹ ਜਿਹੜਾ ਬਹੁਤ ਹੀ ਵਧੀਆ ਜਿਹੜਾ ਮਾਡਲ ਹੈ, ਇੱਕ ਇੱਕ ਚੀਜ਼ ਦਾ ਖਿਆਲ ਰੱਖ ਕੇ ਹੂਬਹੂ ਉਸੇ ਤਰ੍ਹਾਂ ਜਿਹੜਾ ਇਹ ਮਾਡਲ ਤਿਆਰ ਕੀਤਾ ਹੈ। ਤਾਂ ਇਹ ਸੰਗਤ ਦੇ ਵਿੱਚ ਇੱਕ ਵੱਖਰੀ ਖਿੱਚ ਪੈਦਾ ਕਰੇਗਾ ਕਿ ਅਸਲ ਵਿੱਚ ਜਾ ਕੇ ਅਸੀਂ ਸ੍ਰੀ ਕਰਤਾਰਪੁਰ ਸਾਹਿਬ ਦੇ ਦਰਸ਼ਨ ਕਰੀਏ। ਤੇ ਮੈਂ ਆਪ ਜੀ ਨੂੰ ਇਹ ਵੀ ਦੱਸਣਾ ਚਾਹੁੰਦਾ ਹਾਂ ਕਿ ਮਿਤੀ ਸਤਾਈ ਫਰਵਰੀ ਨੂੰ ਸ੍ਰੀ ਮੁਕਤਸਰ ਸਾਹਿਬ ਦੀ ਪਵਿੱਤਰ ਧਰਤੀ ਤੋਂ ਨਰੋਲ ਸੇਵਾ ਸੰਸਥਾ ਦੇ ਵੱਲੋਂ ਇੱਕ ਮਹਾਨ ਨਗਰ ਕੀਰਤਨ ਦਾ ਆਯੋਜਨ ਕੀਤਾ ਜਾ ਰਿਹਾ ਹੈ। ਪੰਦਰਵਾਂ ਮਹਾਨ ਨਗਰ ਕੀਰਤਨ ਜੋ ਪੜਾਅ ਦਰ ਪੜਾਅ ਹੁੰਦਾ ਹੋਇਆ ਛੇ ਮਾਰਚ ਨੂੰ ਇਸੇ ਹੀ ਰਸਤੇ ਰਾਹੀਂ ਕਰਤਾਰਪੁਰ ਕੋਰੀਡੋਰ ਰਾਹੀਂ ਸ੍ਰੀ ਕਰਤਾਰਪੁਰ ਸਾਹਿਬ ਦੀ ਪਵਿੱਤਰ ਧਰਤੀ ਤੇ ਜਾ ਕੇ ਸਮਾਪਤ ਹੋਣਾ ਹੈ। ਮੈਂ ਸੰਗਤ ਨੂੰ ਅਪੀਲ ਕਰਦਾ ਕਿ ਬਹੁਤ ਹੀ ਵੱਡੀਆਂ ਵੱਡੀਆਂ ਪ੍ਰਦਰਸ਼ਨੀਆਂ, ਜਿਵੇਂ ਨਨਕਾਣਾ ਸਾਹਿਬ ਦਾ ਮਾਡਲ, ਹਰਿਮੰਦਰ ਸਾਹਿਬ ਦਾ ਮਾਡਲ, ਕਰਤਾ ਪੰਜਾ ਸਾਹਿਬ ਦਾ ਮਾਡਲ, ਕਰਤਾਰਪੁਰ ਸਾਹਿਬ ਦਾ ਮਾਡਲ ਅਤੇ ਹੋਰ ਧਾਰਮਿਕ ਪ੍ਰਦਰਸ਼ਨੀਆਂ ਤੇ ਵੱਡੀ ਗਿਣਤੀ ਦੇ ਵਿੱਚ ਜਿਹੜੀ ਆ ਉਹ ਸੰਗਤ ਜਿਹੜੀ ਉਹ ਨਗਰ ਕੀਰਤਨ ਦੇ ਰੂਪ ਵਿੱਚ ਇੱਥੇ ਪਹੁੰਚ ਰਹੀ ਹੈ। ਤਾਂ ਜਿੱਥੋਂ ਜਿੱਥੋਂ ਤੋਂ ਵੀ ਨਗਰ ਕੀਰਤਨ ਗੁਜ਼ਰੇਗਾ, ਸਾਰੀ ਸੰਗਤ ਨੇ ਵੱਧ ਚੜ੍ਹ ਕੇ ਉਹਦਾ ਸਵਾਗਤ ਕਰਨਾ। ਤੇ ਜਦੋਂ ਛੇ ਮਾਰਚ ਨੂੰ ਇਸ ਰਸਤੇ ਦੇ ਰਾਹੀਂ ਨਗਰ ਕੀਰਤਨ ਜਾਵੇ ਤਾਂ ਇੱਥੇ ਆ ਕੇ ਆਪਾਂ ਵੱਧ ਤੋਂ ਵੱਧ ਸੰਗਤਾਂ ਨਗਰ ਕੀਰਤਨ ਦਾ ਸਵਾਗਤ ਕਰੀਏ ਤੇ ਗੁਰੂ ਮਹਾਰਾਜ ਤੋਂ ਖੁਸ਼ੀਆਂ ਪ੍ਰਾਪਤ ਕਰੀਏ।
ਮਾਛੀਵਾੜਾ ਸਾਹਿਬ ਦੇ ਨੇੜਲੇ ਪਿੰਡ ਸ਼ੇਰੀਆਂ ਦੇ ਵਾਸੀ ਨੌਜਵਾਨ ਪ੍ਰਿੰਸ ਪਾਲ ਸਿੰਘ ਦੀ ਸ਼ਿਕਾਇਤ ਤੇ ਪਤਨੀ ਜਤਿੰਦਰ ਕੌਰ ਅਤੇ ਸਹੁਰਾ ਜਰਨੈਲ ਸਿੰਘ ਤੇ ਸੱਸ ਬਲਵਿੰਦਰ ਕੌਰ ਵਾਸੀ ਨਵਾਂਸ਼ਹਿਰ ਖਿਲਾਫ ਵਿਦੇਸ਼ ਨਾ ਲੈ ਕੇ ਜਾਣ ਦੇ ਕਥਿਤ ਦੋਸ਼ ਹੇਠ ਇਕੱਤੀ ਲੱਖ ਰੁਪਏ ਦੀ ਧੋਖਾਧੜੀ ਕਰਨ ਦੇ ਨਾਮਜ਼ਦ ਕੀਤਾ ਗਿਆ ਸੀ। ਪਰ ਅੱਜ canada ਤੋਂ ਪਤਨੀ ਜਤਿੰਦਰ ਕੌਰ ਨੇ ਵੀ ਮੀਡੀਆ ਵਿੱਚ ਆਪਣਾ ਪੱਖ ਪੇਸ਼ ਕਰ ਕਈ ਖੁਲਾਸੇ ਕੀਤੇ। canada ਬਰੈਂਪਟਨ ਸ਼ਹਿਰ ਦੀ ਵਾਸੀ ਜਤਿੰਦਰ ਕੌਰ ਨੇ ਦੱਸਿਆ ਕਿ ਉਸ ਖਿਲਾਫ ਜੋ ਧੋਖਾਧੜੀ ਦਾ ਮਾਮਲਾ ਦਰਜ ਕੀਤਾ ਗਿਆ, ਉਹ ਬਿਲਕੁਲ ਝੂਠਾ ਹੈ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਜਤਿੰਦਰ ਕੌਰ ਆ, ਮੈਂ ਜ਼ਿਲ੍ਹਾ ਨਵਾਂਸ਼ਹਿਰ ਦੀ ਰਹਿਣ ਵਾਲੀ ਹਾਂ ਅਤੇ ਮੇਰੀ ਮੈਰਿਜ ਮਾਛੀਵਾੜਾ ਸਾਹਿਬ ਦੇ ਲਾਗੇ ਲੱਗਦੇ ਪਿੰਡ ਸ਼ੇਰੀਆਂ ਹੋਈ ਸੀ। ਮੇਰੇ ਹਸਬੈਂਡ ਦਾ ਨਾਮ ਪ੍ਰਿੰਸਪਾਲ ਸਿੰਘ ਹੈ। ਮੇਰੇ ਹਸਬੈਂਡ ਨੇ ਕੁਝ ਦਿਨ ਪਹਿਲਾਂ ਮੇਰੇ ਅਗੇਂਸਟ ਝੂਠਾ ਕੇਸ ਫਾਈਲ ਕੀਤਾ ਹੈ ਕਿ ਮੈਂ ਉਹਨਾਂ ਨਾਲ ਧੋਖਾਧੜੀ ਕੀਤੀ ਹੈ, ਜੋ ਕਿ ਬਿਲਕੁਲ ਝੂਠ ਆ, ਐਵੇਂ ਦਾ ਕੁਝ ਨਹੀਂ ਹੋਇਆ।
ਮੈਂ ਦੋ ਹਜ਼ਾਰ ਵੀਹ ਦੇ ਵਿੱਚ canada ਆ ਗਈ ਸੀ ਅਤੇ ਮੈਂ ਆਪਣੇ ਦਿਓਰ ਦੇ ਨਾਲ ਰਹਿੰਦੀ ਸੀ। ਅਸੀਂ ਛੇ ਸੱਤ ਮਹੀਨੇ ਮੈਂ ਅਤੇ ਦਿਓਰ ਇਕੱਠੇ ਰਹੇ ਹਾਂ। ਉਸ ਦੌਰਾਨ ਮੇਰੇ ਦਿਓਰ ਦਾ ਮੇਰੇ ਨਾਲ ਸੁਭਾਅ ਵਧੀਆ ਨਹੀਂ ਸੀ, ਜਿਸ ਕਰਕੇ ਮੈਂ ਉਹਦੇ ਨਾਲ ਅੱਡ ਹੋ ਗਈ। ਜਿਸ ਦਿਨ ਮੈਂ ਆਪਣੇ ਜਿਸ ਦਿਨ ਤੋਂ ਮੈਂ ਆਪਣੇ ਦਿਓਰ ਦਿਓਰ ਨਾਲ ਅੱਡ ਹੋਈ ਹਾਂ, ਉਸ ਤੋਂ ਬਾਅਦ ਮੇਰੇ ਸਹੁਰਿਆਂ ਦਾ ਮੇਰੇ ਪ੍ਰਤੀ ਬਿਹੇਵੀਅਰ ਚੇਂਜ ਹੋ ਗਿਆ। ਉਹ ਮੈਨੂੰ ਜ਼ਬਰਦਸਤੀ ਕਹਿੰਦੇ ਸੀਗੇ ਕਿ ਤੂੰ ਆਪਣੇ ਦਿਓਰ ਨਾਲ ਰਹਿ, ਅਤੇ ਮੈਂ ਉਹਨਾਂ ਨੂੰ ਕਿਹਾ ਸੀ ਕਿ ਮੈਂ ਉਹਦੇ ਨਾਲ ਨਹੀਂ ਰਹਿ ਸਕਦੀ ਹੈਗੀ। ਉਸ ਦਿਨ ਤੋਂ ਹੀ ਸਾਡੇ ਵਿੱਚ ਮਨ ਮੁਟਾਵ ਸ਼ੁਰੂ ਹੋ ਗਏ। ਪਰ ਫਿਰ ਮੈਂ ਉਹਨਾਂ ਨੂੰ ਕਿਹਾ ਸੀ ਕਿ ਜਦੋਂ ਮੇਰੇ ਹਸਬੈਂਡ ਆ ਜਾਊਗੇ ਇੱਥੇ, canada ਆ ਜਾਊਗੇ, ਜੇ ਉਹ ਚਾਹਣਗੇ ਤਾਂ ਫਿਰ ਅਸੀਂ ਤਿੰਨੋਂ ਇਕੱਠੇ ਰਹਿ ਲਾਂਗੇ, ਪਰ ਮੈਂ ਇਕੱਲੀ ਨਹੀਂ ਰਹਿ ਸਕਦੀ। ਇਹ ਮੈਂ ਆਪਣੇ ਅਤੇ ਫਿਰ ਮੈਂ ਪੜ੍ਹਾਈ, ਜਦੋਂ ਮੈਂ ਆਪਣੀ ਪੜ੍ਹਾਈ 'ਤੇ ਸੀਗੀ, ਮੈਂ ਆਪਣੇ ਹਸਬੈਂਡ ਨੂੰ ਸਾਰੇ ਡਾਕੂਮੈਂਟ ਭੇਜੇ ਜੋ ਵੀ ਵੀਜ਼ਾ ਫਾਈਲ ਲਈ ਚਾਹੀਦੇ ਸੀਗੇ, ਅਤੇ ਮੈਂ ਉਹਨਾਂ ਨੂੰ ਸਾਰੇ ਵੀਜ਼ਾ, ਸਪਾਊਸ ਵੀਜ਼ਾ ਲਗਾਉਣ ਲਈ ਸਾਰੇ ਡਾਕੂਮੈਂਟ ਭੇਜਤੇ, ਅਤੇ ਇੱਕ ਸਾਲ ਉਹਨਾਂ ਦੀ ਫਾਈਲ ਪੂਲ ਦੇ ਵਿੱਚ ਪਈ ਰਹੀ, ਕੋਈ ਵੀ ਰਿਜ਼ਲਟ ਨਹੀਂ ਆਇਆ। ਇੱਕ ਸਾਲ ਪੈਂਡਿੰਗ 'ਚ ਉਹਨਾਂ ਦੀ ਫਾਈਲ ਲੱਗੀ ਰਹੀ। ਅਤੇ ਉਸ ਤੋਂ ਬਾਅਦ ਜਦੋਂ ਇੱਕ ਸਾਲ ਬਾਅਦ ਜਦੋਂ ਮੈਂ ਵਰਕ ਪਰਮਿਟ ਅਪਲਾਈ ਕਰਨ ਲੱਗੀ, ਮੈਨੂੰ ਉਸ ਦੌਰਾਨ ਪਤਾ ਲੱਗਾ ਕਿ ਮੇਰੇ ਜਿਹੜਾ ਜਦੋਂ ਮੈਂ ਇੰਡੀਆ ਤੋਂ ਫਾਈਲ ਲਗਾ ਕੇ ਆਈ ਸੀ ਤਾਂ ਏਜੰਟ ਨੇ ਮੇਰਾ ਸਟੇਟਸ ਸਿੰਗਲ ਲੱਗੇ ਰੱਖਿਆ ਸੀਗਾ। ਤਾਂ ਮੈਂ ਆਪਣੇ ਜਦੋਂ ਹਸਬੈਂਡ ਨੂੰ ਕਾਲ ਕੀਤੀ ਤਾਂ ਮੇਰੇ ਹਸਬੈਂਡ ਕਹਿੰਦੇ ਕਿ ਉਹਨਾਂ ਨੂੰ ਆਲਰੇਡੀ ਇਹ ਚੀਜ਼ ਦਾ ਪਤਾ ਕਿ ਉਹਨਾਂ ਦਾ ਜਿਹੜਾ ਸਟੇਟਸ ਆ ਸਿੰਗਲ ਆ, ਪਰ ਉਹਨਾਂ ਨੇ ਮੇਰੇ ਨਾਲ ਇਹ ਗੱਲ ਨਹੀਂ ਸ਼ੇਅਰ ਕੀਤੀ, ਮੈਨੂੰ ਇਹ ਨਹੀਂ ਦੱਸਿਆ। ਮੈਂ ਇਸ ਬਾਰੇ ਬਿਲਕੁਲ ਅਵੇਅਰ ਨਹੀਂ ਸੀਗੀ, ਕਿਉਂਕਿ ਕਿਉਂਕਿ ਜੇ ਮੈਂ ਅਵੇਅਰ ਹੁੰਦੀ ਤਾਂ ਸ਼ਾਇਦ ਮੈਂ ਉਹਨਾਂ ਨੂੰ ਪੇਪਰ ਨਾ ਭੇਜਦੀ। ਮੈਨੂੰ ਇਹਨਾਂ ਚੀਜ਼ਾਂ ਦਾ ਪਤਾ ਨਹੀਂ ਸੀਗਾ। ਫਿਰ ਉਸ ਦੌਰਾਨ ਫਿਰ ਉਹਨਾਂ ਨੇ ਆਪਣੇ ਏਜੰਟ ਨੂੰ ਕਾਲ ਕੀਤੀ ਅਤੇ ਉਹਨਾਂ ਨੇ ਜਿਨ੍ਹਾਂ ਤੋਂ ਉਹਨਾਂ ਨੇ ਫਾਈਲ ਲਵਾਈ ਸੀ ਸਮਰਾਲੇ ਵਾਲਿਆਂ ਤੋਂ, ਫਿਰ ਉਹਨਾਂ ਨੇ ਮੇਰੇ ਹਸਬੈਂਡ ਦੀ ਫਾਈਲ ਵਿਡਰੋ ਕਰਾਤੀ। ਉਹ ਕਹਿੰਦੇ ਕਿ ਤੁਹਾਡੀ ਮਿਸ ਰਿਪਰੈਜ਼ੈਂਟੇਸ਼ਨ ਹੋ ਜਾਣੀ ਆ। ਅਤੇ ਉਸ ਤੋਂ ਬਾਅਦ ਅਸੀਂ ਕਾਫੀ ਪੁੱਛਿਆ ਅਤੇ ਸਾਡਾ ਇਹ ਫੈਸਲਾ ਹੋਇਆ ਸੀਗਾ ਕਿ ਅਸੀਂ ਕੋਰਟ ਮੈਰਿਜ ਕਰਾ ਲੈਂਦੇ ਹਾਂ ਦੁਬਾਰਾ, ਪਰ ਮੇਰੇ ਜਿਹੜੇ ਇਨਲੋਜ਼ ਆ ਉਹ ਇਸ ਚੀਜ਼ ਨੂੰ ਐਗਰੀ ਨਹੀਂ ਕੀਤਾ। ਉਹਨਾਂ ਨੇ ਕਿਹਾ ਕਿ ਕੋਰਟ ਮੈਰਿਜ ਦੁਬਾਰਾ ਨਹੀਂ ਹੋ ਸਕਦੀ। ਪਰ ਉਹ ਮੈਨੂੰ ਫਿਰ ਉਹ ਉਹ ਕਹਿ ਮੈਨੂੰ ਇਹ ਕਹਿ ਰਹੇ ਸੀ ਕਿ ਜਿਵੇਂ ਮੇਰਾ ਇੱਥੇ ਦਿਓਰ ਕਹਿੰਦਾ ਆ ਕਿ ਉਵੇਂ ਕਰਾਂ, ਪਰ ਮੇਰੇ ਮੇਰੇ ਦਿਓਰ ਨਾਲ ਨਹੀਂ ਬਣਦੀ ਸੀਗੀ ਇੱਥੇ, ਸਾਡੇ ਆਪਸ 'ਚ ਨਹੀਂ ਉਹ ਸਹੀ, ਕੁਛ ਸਹੀ ਨਹੀਂ ਸੀਗਾ। ਅਤੇ ਅਤੇ ਉਹ ਉਹਦੇ ਉਹ ਮੇਰੇ ਜਿਹੜੇ ਦੋਸਤ ਦਾ, ਮੇਰੇ ਦਿਓਰ ਦਾ ਜਿਹੜਾ ਦੋਸਤ ਹੈ ਇੱਧਰ, ਉਹ ਕਹਿ ਰਿਹਾ ਸੀਗਾ ਕਿ ਮੈਨੂੰ ਆਪਣੇ ਸਾਰੇ ਕਾਗਜ਼ ਜਿਹੜੇ ਆ ਓਰੀਜਨਲ, ਮੇਰਾ ਪਾਸਪੋਰਟ, ਮੇਰਾ ਵਰਕ ਪਰਮਿਟ, ਉਹ ਉਹਦੇ ਦੋਸਤ ਨੂੰ ਦੇ ਕੇ ਆਉਣਾ ਪਏਗਾ ਅਤੇ ਉਹ ਦੁਬਾਰਾ ਮੇਰਾ ਵਰਕ ਪਰਮਿਟ ਅਪਲਾਈ ਕਰ ਦੇਗਾ, ਜੋ ਕਿ ਸਹੀ ਨਹੀਂ ਸੀ। ਅਤੇ ਮੈਂ ਇਸ ਗੱਲ 'ਤੇ ਉਹਨਾਂ ਨਾਲ ਐਗਰੀ ਨਹੀਂ ਕੀਤਾ। ਬ ਬਸ ਜਿਸ ਦਿਨ ਤੋਂ ਮੈਂ ਉਸ ਗੱਲ 'ਤੇ ਉਹਨਾਂ ਨਾਲ ਐਗਰੀ ਨਹੀਂ ਹੋਈ, ਉਹਨਾਂ ਨੇ ਮੇਰੇ ਨਾਲ ਲੜਨਾ ਸ਼ੁਰੂ ਕਰ ਦਿੱਤਾ। ਉਹ ਮੈਨੂੰ ਮੈਂ ਉਹਨਾਂ ਨੂੰ ਕਿਹਾ ਸੀ ਕਿ ਮੈਂ ਇੰਡੀਆ ਕੇ ਕੋਰਟ ਮੈਰਿਜ ਕਰਾ ਲੈਂਦੀ ਹਾਂ ਦੁਬਾਰਾ, ਜੇ ਹੋ ਸਕਦੀ ਆਪਣੀ, ਕਿ ਆਪਣਾ ਸਭ ਸਹੀ ਰਹੇਗਾ। ਪਰ ਉਹ ਇਸ ਚੀਜ਼ ਲਈ ਉਸ ਟਾਈਮ ਮੰਨੇ ਨਹੀਂ ਅਤੇ ਉਹ ਕਹਿ ਰਹੇ ਸੀ ਕਿ ਤੂੰ ਸਾਡੀ ਗੱਲ ਮੰਨ, ਆਪਣਾ ਜੋ ਵੀ ਤੇਰੇ ਓਰੀਜਨਲ ਡਾਕੂਮੈਂਟ ਨੇ ਉਹ ਜਿਹੜੇ ਮੇਰੇ ਦਿਓਰ ਦਾ ਦੋਸਤ ਆ ਉਹਨੂੰ ਜਾ ਕੇ ਫੜਾ ਕੇ ਆ ਜਾਵਾਂ। ਉਹ ਕਹਿੰਦੇ ਵੀ ਉਹ ਇਮੀਗ੍ਰੇਸ਼ਨ ਦੇ ਵਿੱਚ ਆ। ਮੈਂ ਉਹ ਗੱਲ ਨਹੀਂ ਮੰਨੀ ਸੀ। ਬਸ ਉਸ ਗੱਲ ਤੋਂ ਸਾਡਾ ਅਸਲੀ ਲੜਾਈ ਸ਼ੁਰੂ ਹੋ ਗਈ ਸੀ ਕਿ ਸਾਡੇ ਮਨ ਮੁਟਾਵ ਉੱਥੋਂ ਸ਼ੁਰੂ ਹੋ ਗਏ ਸੀ।
ਪਰ ਜਿਹੜਾ ਇਹ ਕਹਿ ਰਿਹਾ ਕਿ ਮੈਂ ਸਿਰਫ ਸੱਤ ਮਹੀਨੇ ਗੱਲ ਕੀਤੀ ਅਤੇ ਮੈਂ ਬਲੋਕ ਕਰਦੀ ਰਹੀ ਹਾਂ, ਉਹ ਸੱਚ ਨਹੀਂ ਹੈਗਾ। ਬਲੋਕ ਮੈਂ ਉਦੋਂ ਕਰਦੀ ਸੀ ਜਦੋਂ ਮੈਨੂੰ ਮਾਨਸਿਕ ਤਣਾਅ ਦਿੱਤਾ ਜਾਂਦਾ ਸੀ, ਜਦੋਂ ਮੈਨੂੰ ਇਹ ਜ਼ਬਰਦਸਤੀ ਕਹਿ ਜਦੋਂ ਮੈਨੂੰ ਇਹ ਗਲਤ ਬੋਲਦੇ ਸੀ, ਜਦੋਂ ਮੇਰੇ 'ਤੇ ਝੂਠੇ ਇਲਜ਼ਾਮ ਲਾਉਂਦੇ ਸੀਗੇ। ਮੈਨੂੰ ਮੈਂ ਮੈਂ ਬਾਰਾਂ ਬਾਰਾਂ ਘੰਟੇ ਦੇ ਸ਼ਿਫਟਾਂ ਲਾ ਕੇ ਆਉਂਦੀ ਸੀ, ਮੈਨੂੰ ਕਹਿੰਦੇ ਸੀ ਤੂੰ ਤੂੰ ਮੁੰਡਿਆਂ ਨਾਲ ਰਹਿੰਦੀ ਆ, ਤੂੰ ਮੁੰਡਿਆਂ ਨਾਲ ਘੁੰਮਦੀ ਆ। ਮੈਨੂੰ ਇੰਨਾ ਇੰਨਾ ਕੁ ਬਦਨਾਮ ਕਰਤਾ ਇਹਨਾਂ ਨੇ, ਹਰੇਕ ਹਰੇਕ ਪਾਸੇ ਇਹੀ ਕਹਿੰਦੇ ਸੀਗੇ। ਫਿਰ ਮੇਰੇ ਹਸਬੈਂਡ ਮੈਨੂੰ ਬਹੁਤ ਬਹੁਤ ਜ਼ਿਆਦਾ ਗਲਤ ਬੋਲਣ ਲੱਗ ਪਏ ਸੀਗੇ। ਫਿਰ ਜਦੋਂ ਮੈਂ ਬਾਰਾਂ ਬਾਰਾਂ ਘੰਟੇ ਦੀ ਸ਼ਿਫਟਾਂ ਲਾ ਕੇ ਆਉਣੀ ਆ, ਘਰੇ ਥੱਕੀ ਨਹੀਂ ਆਉਣਾ, ਤਾਂ ਮੈਨੂੰ ਮੈਨੂੰ ਅੱਗੋਂ ਐਵੇਂ ਵੀ ਨਹੀਂ ਪੁੱਛਣਾ ਕਿ ਤੂੰ ਠੀਕ ਆ ਜਾਂ ਕਿਵੇਂ ਨਹੀਂ ਆ। ਮੈਂ ਇੰਨਾ ਬਿਮਾਰ ਵੀ ਰਹਿੰਦੀ ਰਹੀ ਤਾਂ ਉਸ ਉਦੋਂ ਅੱਕ ਕੇ, ਮਾਨਸਿਕ ਤਣਾਅ ਤੋਂ ਅੱਕ ਕੇ ਮੈਂ ਕਦੇ ਕਦੇ ਠੀਕ ਆ ਕਿ ਮੈਨੂੰ ਥੋੜ੍ਹਾ ਸ਼ਾਂਤੀ ਚਾਹੀਦੀ, ਮੈਂ ਸ਼ਾਇਦ ਬਲੋਕ ਕਰਦਾ, ਫਿਰ ਅਨਬਲੋਕ ਕਰ ਦੇਣਾ। ਪਰ ਜਿਹੜਾ ਇਹ ਕਹਿਣਾ ਕਿ ਮੈਂ ਸਿਰਫ ਸੱਤ ਮਹੀਨੇ ਗੱਲ ਕੀਤੀ, ਇਹ ਬਿਲਕੁਲ ਝੂਠ ਆ। ਮੈਂ ਦੋ ਹਜ਼ਾਰ ਵੀਹ ਤੋਂ ਲੈ ਕੇ ਦੋ ਹਜ਼ਾਰ ਚੌਵੀ ਤੱਕ ਲਗਾਤਾਰ ਮੈਂ ਉਹਨਾਂ ਨੂੰ ਪੈਸੇ ਭੇਜਦੀ ਰਹੀ ਹਾਂ, ਜਿੰਨਾ ਕਮਾਉਂਦੀ ਰਹੀ ਮੈਂ ਸਾਰਾ ਉਹਨਾਂ ਨੂੰ ਭੇਜਿਆ। ਕੁਛ ਮੇਰੇ ਮੇਰੇ ਕੋਲ ਕੁਛ ਨਹੀਂ ਹੈਗਾ, ਨਾ ਇਸ ਟਾਈਮ ਮੇਰੇ ਤੋਂ ਕੋਈ ਸੇਵਿੰਗ ਆ, ਨਾ ਮੇਰਾ ਇੱਥੇ ਕੋਈ canada 'ਚ ਸਟੇਟਸ ਹੈ ਇਸ ਟਾਈਮ, ਨਾ ਮੇਰੇ ਕੋਲ ਕੋਈ ਸੇਵਿੰਗ ਆ। ਜੋ ਮੈਂ ਕਮਾਇਆ ਸਾਰਾ ਮੈਂ ਉਹਨਾਂ ਨੂੰ ਭੇਜਤਾ, ਪਰ ਉਹ ਫਿਰ ਵੀ ਕਹਿ ਰਹੇ ਕਿ ਮੈਂ ਉਹਨਾਂ ਦੇ ਨਾਲ ਧੋਖਾ ਕੀਤਾ ਆ। ਉਹਨਾਂ ਨੇ ਦੋ ਸਾਲ ਤੋਂ ਮੇਰੇ ਦੋ ਸਾਲ ਹੋ ਚਲੇ, ਦੋ ਢਾਈ ਸਾਲ, ਉਹ ਕਦੇ ਕਿਤੇ ਮੇਰੇ 'ਤੇ ਕੰਪਲੇਂਟ ਕਰ ਦਿੰਦੇ, ਕਦੇ ਦੋ ਢਾਈ ਸਾਲ ਤੋਂ ਉਹਨਾਂ ਨੇ ਮੈਨੂੰ ਇੱਕ ਵਾਰ ਵੀ ਇੱਕ ਵਾਰ ਵੀ ਨਹੀਂ ਸਕੂਨ ਨਾਲ ਰਹਿਣ ਦਿੱਤਾ। ਕਦੇ ਉਹ ਪੰਚਾਇਤ ਲੈ ਕੇ ਤੁਰ ਜਾਂਦੇ ਸੀ, ਕਦੇ ਕਿਤੇ ਕੰਪਲੇਂਟ ਕਰ ਦਿੰਦੇ ਸੀ। ਪਿੱਛੇ ਜਿਹੇ ਵੀ ਉਹਨਾਂ ਨੇ ਕੰਪਲੇਂਟ ਕੀਤੀ ਸੀਗੀ ਸਾਡੇ 'ਤੇ, ਫਿਰ ਉੱਥੇ ਵੀ ਮੈਂ ਆਪਣੇ ਬਿਆਨ ਦਿੱਤੇ ਸੀ ਅਤੇ ਸਾਰੇ ਡਾਕੂਮੈਂਟ ਉੱਥੇ ਭੇਜੇ ਸੀ। ਫਿਰ ਉੱਥੇ ਸਾਡਾ ਇਹ ਫੈਸਲਾ ਹੋਇਆ ਸੀਗਾ ਕਿ ਪੈਸਿਆਂ ਦਾ ਕੋਈ ਲੈਣ ਦੇਣ ਹੈ ਨਹੀਂ ਗਾ, ਵੀ ਕੋਈ ਧੋਖਾਧੜੀ ਦਾ ਮਾਮਲਾ ਨਹੀਂ ਹੈਗਾ, ਅਤੇ ਮੈਂ ਸਾਰੇ ਪੈਸੇ ਉਹਨਾਂ ਨੂੰ ਭੇਜੇ ਹੋਏ ਆ। ਮੇਰੇ ਤੋਂ ਰਿਸਿਪਟ ਵੀ ਨੇ, ਮੈਂ ਦੋ ਹਜ਼ਾਰ ਮੇਰੇ ਤੋਂ ਰਿਸਿਪਟ ਵੀ ਹੈਗੀਆਂ ਨੇ। ਮੈਂ ਉਹਨਾਂ ਨੂੰ ਹੁਣ ਤੱਕ ਮੇਰੇ 'ਤੇ ਜਿਹੜਾ ਉਹ ਕਹਿ ਰਹੇ ਨੇ ਕਿ ਮੇਰੇ 'ਤੇ ਇਕੱਤੀ ਲੱਖ ਲੱਗਾ, ਮੇਰੇ 'ਤੇ ਇਕੱਤੀ ਲੱਖ ਦਾ ਖਰਚਾ ਨਹੀਂ ਆਇਆ ਹੈਗਾ। ਉਹ ਵਿਆਹ ਤੋਂ ਲੈ ਕੇ ਵਿਆਹ ਤੋਂ ਲੈ ਕੇ ਮੇਰੇ ਬਾਹਰ ਆਉਣ ਤੱਕ ਦਾ, ਮੇਰੇ ਖਾਣ ਪੀਣ ਤੱਕ ਦਾ ਮੇਰਾ ਸਾਰਾ ਉਹਨਾਂ ਨੇ ਮੇਰੇ 'ਤੇ, ਅਤੇ ਜਿਹੜੀਆਂ ਮੇਰੇ ਹਸਬੈਂਡ ਦੀਆਂ ਵੀ ਪਹਿਲਾਂ ਫਾਈਲਾਂ ਲੱਗੀਆਂ ਸੀ, ਉਹਨਾਂ ਸਾਰਿਆਂ ਦਾ ਵਿਆਜ ਉਹ ਮੇਰੇ ਤੋਂ ਮੰਗ ਰਹੇ ਨੇ ਅਤੇ ਉਹਦਾ ਇਕੱਤੀ ਲੱਖ ਬਣਾ ਰਹੇ ਨੇ। ਅਤੇ ਪਰ ਜਿਹੜਾ ਜਦੋਂ ਮੈਂ canada ਆਈ ਹਾਂ, canada ਆਉਣ ਦਾ ਮੇਰਾ ਸਾਰਾ ਪੰਦਰਾਂ ਲੱਖ ਦਾ ਖਰਚਾ ਹੋਇਆ ਸੀ ਅਤੇ ਦੋ ਹਜ਼ਾਰ ਵੀਹ ਤੋਂ ਲੈ ਕੇ ਦੋ ਹਜ਼ਾਰ ਅਠਾਰਾਂ ਤੱਕ ਮੈਂ ਜਿੰਨੇ ਵੀ ਉਹਨਾਂ ਨੂੰ ਪੈਸੇ ਭੇਜੇ ਨੇ, ਟੋਟਲ ਅਠਾਰਾਂ ਲੱਖ ਬਣਦਾ ਹੈ। ਉਹਨਾਂ ਦੇ ਮੇਰੇ ਤੋਂ ਰਸੀਦਾਂ ਵੀ ਨੇ, ਆਹ ਤੁਸੀਂ ਦੇਖ ਸਕਦੇ ਹੋ, ਆਹ ਸਾਰੀਆਂ ਮੇਰੇ ਤੋਂ ਰਿਸਿਪਟਸ ਪਈਆਂ ਨੇ ਉਹਨਾਂ ਦੀਆਂ। ਇਹ ਮੈਂ ਲਗਾਤਾਰ ਉਹਨਾਂ ਨੂੰ ਭੇਜੇ ਨੇ ਪੈਸੇ ਅਤੇ ਆਹ ਆਹ ਉਹਨਾਂ ਦੀਆਂ ਰਿਸਿਪਟਸ ਨੇ। ਆਹ ਮੈਂ ਆਖਰੀ ਜਿਹੜੇ ਮੈਂ ਆਖਰੀ ਪੈਸੇ ਨੇ, ਆਹ ਮੈਂ ਸਤੰਬਰ ਦੋ ਹਜ਼ਾਰ ਚੌਵੀ ਦੇ ਵਿੱਚ ਭੇਜ ਕੇ ਹਟੀ ਹਾਂ। ਅਤੇ ਜੇ ਮੈਂ ਗੱਲ ਨਹੀਂ ਕੀਤੀ ਹੁੰਦੀ ਤਾਂ ਮੈਂ ਪੈਸੇ ਵੀ ਕਿਉਂ ਭੇਜਦੀ? ਜੇ ਸਾਡੀ ਗੱਲ ਚੱਲਦੀ ਸੀ ਤਾਂ ਇੰਨੀਆਂ ਲੜਾਈਆਂ ਹੋਣ ਦੇ ਬਾਵਜੂਦ ਵੀ ਮੈਂ ਕਦੇ ਉਹਨਾਂ ਨੂੰ ਐਂ ਨਹੀਂ ਕਿਹਾ ਕਿ ਮੈਂ ਤਲਾਕ ਕਰਨਾ ਜਾਂ ਮੈਂ ਉਹਨਾਂ ਨਾਲ ਗੱਲਬਾਤ ਬੰਦ ਨਹੀਂ ਕੀਤੀ। ਮੈਂ ਕੋਸ਼ਿਸ਼ ਕੀਤੀ ਕਿ ਸਾਡਾ ਰਿਸ਼ਤਾ ਨਿਭੇ, ਪਰ ਅੰਤ 'ਚ ਉਹਨਾਂ ਨੇ ਆ ਕੇ ਮੈਨੂੰ ਇਹ ਕਹਿ ਤਾ, ਮੇਰੇ ਹਸਬੈਂਡ ਨੇ ਕਹਿ ਤਾ ਕਿ ਉਹ ਮੇਰੇ ਨਾਲ ਖੁਸ਼ ਨਹੀਂ ਹੈਗੇ, ਉਹ ਮੇਰੇ ਨਾਲ ਖੁਸ਼ ਨਹੀਂ ਰਹਿ ਰਹੇ ਅਤੇ ਉਹ ਉਹ ਹੋਰ ਵੇਟ ਨਹੀਂ ਕਰ ਸਕਦੇ, ਕਿ ਸ਼ਾਇਦ ਉੱਥੋਂ ਦਾ ਮਾਹੌਲ ਐਵੇਂ ਦਾ ਆ ਆਸ ਪਾਸ ਦਾ, ਕਿਉਂਕਿ ਉਹਨਾਂ ਦੇ ਪਿੰਡ 'ਚੋਂ ਸਾਰੇ canada ਆ ਚੁੱਕੇ ਅਤੇ ਉਹ ਸ਼ਾਇਦ ਫਰਸਟਰੇਟ ਹੋ ਗਏ ਅਤੇ ਉਹ ਮੈਨੂੰ ਕਹਿ ਰਹੇ ਸੀਗੇ ਕਿ ਉਹ ਹੋਰ ਵੇਟ ਨਹੀਂ ਕਰ ਸਕਦੇ। ਸਾਡਾ ਇਹ ਵੀ ਫੈਸਲਾ ਹੋਇਆ ਸੀਗਾ ਕਿ ਪੀ ਆਰ ਹੋਣ ਤੋਂ ਬਾਅਦ ਮੈਂ ਉਹਨਾਂ ਨੂੰ canada ਲੈ ਕੇ ਆਉਂਗੀ, ਪਰ ਮੈਂ।
ਮੇਰੇ ਸਹੁਰੇ ਪਰਿਵਾਰ ਨੂੰ ਇਹ ਵੀ ਪਤਾ ਕਿ ਮੈਂ ਠੀਕ ਨਹੀਂ ਹੈਗੀ। ਪਿਛਲੇ ਢਾਈ ਸਾਲ ਤੋਂ ਮੈਂ ਡਿਪਰੈਸ਼ਨ ਦਾ ਇਲਾਜ ਕਰਾਉਂਦੀ ਪਈ ਹਾਂ, ਗੋਲੀਆਂ ਖਾਂਦੀ ਪਈ ਹਾਂ। ਮੇਰੀ ਤਬੀਅਤ ਨਹੀਂ ਠੀਕ ਰਹਿੰਦੀ। ਉਹਨਾਂ ਨੂੰ ਪਤਾ ਕਿ ਹਰ ਮਹੀਨੇ ਮੈਂ ਹੋਸਪਿਟਲ ਦੇ ਚੱਕਰ ਕੱਟਦੀ ਹਾਂ, ਪਰ ਫਿਰ ਵੀ ਉਹ ਮੈਨੂੰ ਮਾਨਸਿਕ ਤਣਾਅ ਦੇਣੋਂ ਨਹੀਂ ਹਟਦੇ ਹੈਗੇ। ਕਦੀ ਕਦੀ ਕਹਿਣਗੇ ਸਾਨੂੰ ਇੰਨੇ ਪੈਸੇ ਮਹੀਨੇ ਦੇ ਭੇਜ, ਕਦੀ ਕਹਿਣਗੇ ਸਾਨੂੰ ਇੰਨੇ ਭੇਜ। ਮੈਨੂੰ ਮਜਬੂਰ ਕਰਦੇ ਕਿ ਮੈਂ ਉਹਨਾਂ ਨੂੰ ਮਹੀਨੇ ਦਾ ਪੰਜਾਹ ਹਜ਼ਾਰ ਭੇਜਾਂ, ਸੱਠ ਹਜ਼ਾਰ ਰੁਪਏ ਦਾ, ਜਿਹਦੇ ਕਰਕੇ ਮੈਨੂੰ ਮਾਨਸਿਕ ਤਣਾਅ ਹੋ ਜਾਂਦਾ, ਕਿਉਂਕਿ ਕਈ ਵਾਰ ਇੱਥੇ ਕੰਮ ਹੁੰਦਾ ਨਹੀਂ ਹੈਗਾ, ਇੰਨੇ ਪੈਸੇ ਬਣਦੇ ਨਹੀਂ ਹੈਗੇ ਜਿੰਨੇ ਉਹ ਕਹਿ ਦਿੰਦੇ ਆ ਕਿ ਸਾਨੂੰ ਭੇਜ। ਜੇ ਮੈਂ ਉਹਨਾਂ ਦੀ ਗੱਲ ਨਹੀਂ ਮੰਨਦੀ ਤਾਂ ਉਹ ਮੈਨੂੰ ਧਮਕੀਆਂ ਦਿੰਦੇ ਆ। ਉਹ ਮੈਨੂੰ ਬੜੀ ਵਾਰ ਧਮਕੀ ਦਿੰਦੇ, ਕਹਿੰਦੇ ਅਸੀਂ ਤੈਨੂੰ ਬਦਨਾਮ ਕਰ ਦੇਣਾ, ਅਸੀਂ ਤੈਨੂੰ ਐਂ ਕਰ ਦੇਣਾ, ਫਿਰ ਮੈਨੂੰ ਕਹਿਣਗੇ ਤੇਰੇ ਮੰਮੀ ਡੈਡੀ ਗ੍ਰਿਫਤਾਰ ਕਰਾ ਦੇਣੇ ਆ। ਜਦ ਕਿ ਉਹਨਾਂ ਦਾ ਤਾਂ ਕੋਈ ਕਸੂਰ ਵੀ ਨਹੀਂ ਹੈਗਾ, ਉਹਨਾਂ ਨੂੰ ਤਾਂ ਇਹਨਾਂ ਚੀਜ਼ਾਂ ਬਾਰੇ ਪਤਾ ਹੀ ਨਹੀਂ। ਨਾ ਉਹ ਉਹਨਾਂ ਨੇ ਕਦੇ ਸਾਡੇ ਵੀਜ਼ੇ ਦੀ ਫਾਈਲ ਬਾਰੇ ਪੁੱਛਿਆ, ਨਾ ਉਹਨਾਂ ਨੇ ਉਹ ਕਦੇ ਇਸ ਗੱਲ ਵਿੱਚ ਆਏ ਆ। ਫਿਰ ਵੀ ਅੱਜ ਉਹਨਾਂ ਨੂੰ ਇੰਨਾ ਪ- ਤੰਗ ਪਰੇਸ਼ਾਨ ਕਰ ਰਹੇ ਆ, ਉਹ ਤਾਂ ਠੀਕ ਵੀ ਨਹੀਂ ਹੈਗੇ। ਮੇਰੇ ਮੇਰੇ ਸਹੁਰੇ ਪਰਿਵਾਰ ਨੂੰ ਇਹ ਵੀ ਪਤਾ ਕਿ ਅੱਜ ਤੋਂ ਡੇਢ ਸਾਲ ਪਹਿਲਾਂ ਮੇਰੇ ਮੇਰੇ ਡੈਡੀ ਨੂੰ ਡਾਕਟਰ ਨੇ ਜਵਾਬ ਦੇ ਦਿੱਤਾ ਕਿ ਉਹਨਾਂ ਦਾ ਕੋਈ ਪਤਾ ਨਹੀਂ ਹੈਗਾ ਕਿ ਉਹ ਅੱਜ ਹੈਗੇ ਜਾਂ ਨਹੀਂ ਹੈਗੇ। ਤਾਂ ਵੀ ਉਹਨਾਂ 'ਤੇ ਜ਼ਬਰਦਸਤੀ ਕਦੀ ਕਿਤੇ ਪਰਚਾ ਦੇ ਆਉਂਦੇ, ਕਦੀ ਕਿਤੇ। ਡੇਢ ਸਾਲ ਹੋ ਗਏ ਉਹਨਾਂ ਨੂੰ ਇਸ ਇਸ ਕੰਡੀਸ਼ਨ 'ਚ ਥਾਣੇ ਕਚਹਿਰੀਆਂ ਦੇ ਧੱਕੇ ਖਾਂਦਿਆਂ ਨੂੰ। ਮੰਮੀ ਮੇਰੇ ਤਾਂ ਠੀਕ ਨਹੀਂ ਰਹਿੰਦੇ ਹੈਗੇ। ਇੰਨੇ- ਅਸੀਂ ਇੰਨੇ ਸਟਰੋਂਗ ਫੈਮਿਲੀ ਤੋਂ ਨਹੀਂ ਹੈਗੇ, ਮਾ ਮਾਤੜ ਪਰਿਵਾਰ ਹੈਗੇ ਆ। ਸਾਨੂੰ ਇੰਨਾ ਨਹੀਂ ਪਤਾ ਸੀ ਇਹਨਾਂ ਚੀਜ਼ਾਂ ਦਾ। ਮੇਰੇ ਪਰਿਵਾਰ, ਮੇਰੇ ਸਹੁਰੇ ਪਰਿਵਾਰ ਨੂੰ ਵੀ ਪਤਾ, ਮੇਰੇ ਮੇਰੇ ਬ੍ਰਦਰ ਦੀ ਡੈਥ ਹੋ ਗਈ ਸੀ। ਉਸ ਤੋਂ ਬਾਅਦ ਮੇਰੇ ਮੇਰੇ ਘਰ ਦੇ ਪਹਿਲਾਂ ਹੀ ਪਰੇਸ਼ਾਨ ਆ, ਮਾਨਸਿਕ ਨਹੀਂ ਠੀਕ ਰਹਿੰਦੇ। ਅਤੇ ਹੁਣ ਕੁਝ ਸਮੇਂ ਤੋਂ ਮੇਰੇ ਮੇਰੇ ਸਹੁਰਾ ਪਰਿਵਾਰ ਮੈਨੂੰ ਜ਼ਬਰਦਸਤੀ ਕਹਿ ਰਿਹਾ ਕਿ ਮੈਂ ਆਪਣੇ ਮਾਂ ਪਿਓ ਤੋਂ ਉਹਨਾਂ ਦੀ ਜ਼ਮੀਨ ਵਿਕਾ ਦਾਂ, ਉਹਨਾਂ ਨੂੰ ਪੈਸੇ ਦੇ ਦਾਂ। ਮੈਂ ਉਹਨਾਂ ਦੀ ਵੀ ਕੰਡੀਸ਼ਨ ਸਮਝਦੀ ਹਾਂ ਕਿ ਠੀਕ ਆ, ਉਹਨਾਂ ਦੇ ਫਾਈਲ ਨਹੀਂ ਲੱਗੀ, ਵੀਜ਼ਾ ਨਹੀਂ ਆਇਆ, ਉਹ ਕਿ ਆਲੇ ਦੁਆਲੇ ਦਾ ਮਾਹੌਲ ਵੀ ਉਹਨਾਂ ਨੂੰ ਮਜਬੂਰ ਕਰਦਾ, ਕੁਛ ਆਲੇ ਦੁਆਲੇ ਵੀ ਚੀਜ਼ਾਂ ਹੁੰਦੀਆਂ ਨੇ, ਪਰ ਇੱਕ ਵਿਸ਼ਵਾਸ ਵੀ ਹੁੰਦਾ, ਉਹਨਾਂ ਨੂੰ ਵਿਸ਼ਵਾਸ ਵੀ ਰੱਖਣਾ ਚਾਹੀਦਾ, ਵੇਟ ਵੀ ਕਰਨੀ ਚਾਹੀਦੀ ਆ। ਬਸ ਮੈਂ ਇਹ ਚਾਹੁੰਦੀ ਕਿ ਸੱਚ ਨੂੰ ਸੱਚ ਕਿਹਾ ਜਾਵੇ, ਕਿ ਆਹ ਜਿਹੜਾ ਅੱਜ ਕੱਲ੍ਹ ਸੋਸ਼ਲ ਮੀਡੀਆ 'ਤੇ ਚੱਲਦਾ ਹੈ ਕਿ ਕੋਈ ਵੀ ਕੁਛ ਵੀ ਕਿਸੇ ਵੀ ਸਬੂਤ 'ਤੇ ਬਿਨਾਂ ਕੁਛ ਵੀ ਵੀਡੀਓ ਪਾ ਦਿੰਦੇ ਆ ਬਣਾ ਕੇ, ਉਹ ਨਹੀਂ, ਜੋ ਸੱਚ ਆ ਸੱਚ ਨੂੰ ਸੱਚ ਕਿਹਾ ਜਾਵੇ।
ਨਾਲੇ ਉਹ ਕਹਿੰਦੇ ਨੇ ਕਿ ਮੈਂ ਇਕੱਤੀ ਲੱਖ ਦਾ ਧੋਖਾ ਕੀਤਾ। ਜੇ ਮੈਂ ਇਕੱਤੀ ਲੱਖ ਦਾ ਧੋਖਾ ਕੀਤਾ ਹੁੰਦਾ ਤਾਂ ਮੈਂ ਆਪਣੇ ਘਰੇ ਆਪਣਾ ਘਰ ਨਾ ਵਧੀਆ ਸਵਾਰਿਆ ਹੁੰਦਾ? ਕੋਈ ਮੇਰਾ ਘਰ ਜਾ ਕੇ ਦੇਖ ਲਏ ਅਤੇ ਉਹਨਾਂ ਦਾ ਘਰ ਦੇਖ ਲਵੇ। ਜੇ ਮੈਂ ਇਕੱਤੀ ਲੱਖ ਦਾ ਧੋਖਾ ਕੀਤਾ ਹੁੰਦਾ ਤਾਂ ਮੈਂ ਆਪਦਾ ਘਰ ਬਣਾ ਲਿਆ ਹੁੰਦਾ, ਆਪਦੇ ਡੈਡੀ ਦਾ ਇਲਾਜ ਕਰਾ ਲਿਆ ਹੁੰਦਾ। ਪੈਸੇ ਹੁਣ ਸਾ ਮੇਰਾ ਡੈਡੀ ਦਾ ਇਲਾਜ ਨਹੀਂ ਹੋ ਰਿਹਾ। ਜੇ ਜੇ ਮੈਂ ਇਕੱਤੀ ਲੱਖ ਦਾ ਧੋਖਾ ਕੀਤਾ ਹੁੰਦਾ ਤਾਂ ਮੈਂ ਆਪਣੇ ਡੈਡੀ ਦਾ ਇਲਾਜ ਕਰਾ ਲੈਂਦੀ। ਤੁਸੀਂ ਆਪ ਜਾ ਕੇ ਆਪ ਜਾ ਕੇ ਮੇਰਾ ਘਰ ਬਾਰ ਦੇਖ ਲਓ ਕਿ ਉੱਥੇ ਕੀ ਹਾਲਾਤ ਨੇ, ਕੀ ਨਹੀਂ ਹੈਗੇ, ਕਿ ਮੈਂ ਇਕੱਤੀ ਲੱਖ ਦਾ ਧੋਖਾ ਕੀਤਾ ਆ।
ਦੋਸਤੋ, ਇਹ ਸਨ ਸਾਡੀਆਂ ਅੱਜ ਦੀਆਂ ਖਾਸ ਖਬਰਾਂ। ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ ਤੁਹਾਡੇ ਸਾਹਮਣੇ ਫਿਰ ਤੋਂ ਰੂਬਰੂ ਹੋਵਾਂਗੇ। ਤਦ ਤੱਕ ਲਈ ਮੈਨੂੰ ਯਾਨੀ ਕਿ ਤੇਜਿੰਦਰ ਕੌਰ ਨੂੰ ਦਿਓ ਇਜਾਜ਼ਤ। ਰੱਬ ਰਾਖਾ।